ਭਾਰਤ ਦੀ ਬਦਨਾਮੀ ਐਡੀ ਹੋ ਗਈ ਹੈ ਮਸਲੇ ਦੇ ਵਿੱਚ, ਜਿਹਦੇ ਕਰਕੇ ਬੌਂਦਲੇ ਹੋਏ ਨੇ ਵੀ ਕੀ ਕਰੀਏ। ਹਵਾ 'ਚ ਲੜਾਈ ਕਰਨ ਦੀ Pakistan ਦੀ ਸਮਰੱਥਾ ਭਾਰਤ ਨਾਲੋਂ ਵੱਧ ਆ। ਜਿਹੜਾ ਭਾਰਤ ਆ, ਮੈਨੂੰ ਲੱਗਦਾ ਉਹ ਹਾਰ ਗਿਆ। ਹੁਣ ਤੁਸੀਂ ਲੱਖ ਕਹੀ ਜਾਓ ਜੀ ਵੀ ਉਹ ਦੇਖੋ ਜੀ ਅਸੀਂ ਆਹ ਕੀਤਾ ਸੀ, ਉਹਨਾਂ ਜਿਹੜਾ ਮੀਡੀਆ ਕਰਾਚੀ ਆ ਕਰਤਾ ਜੀ, ਇਸਲਾਮਾਬਾਦ ਕਰਤਾ ਜੀ, ਉੱਥੇ ਕਬਜ਼ਾ ਕਰ ਲਿਆ। ਉਹਨਾਂ ਦਾ ਮਤਲਬ 50,000 ਦਾ ਡਰੋਨ ਸੀ ਜਿਹੜਾ ਜਦੋਂ ਉਹਨਾਂ ਨੇ ਛੱਡੇ, ਇਹ 50 ਲੱਖ ਦੀ ਮਿਜ਼ਾਈਲ ਨਾਲ ਮਾਰਦੇ ਰਹੇ ਉਹਨੂੰ। Pakistan ਲਗਾਤਾਰ ਇਹ ਪ੍ਰਚਾਰ ਕਰਦਾ ਰਿਹਾ ਵੀ ਸਿੱਖਾਂ ਨਾਲ ਸਾਡੀ ਲੜਾਈ ਨਹੀਂ। ਭਾਰਤ ਆ Pakistan ਨਾਲ ਦੁਸ਼ਮਣੀ ਤੋਂ
हाँ, और यही जो है इंडिया ने भी कोशिश की थी कि जनाब इंडिया जब ड्रोन छोड़े इंडिया ने इधर, तो उन्हें लगा कि Pakistan अपने जो है ना एयर डिफेंस सिस्टम के ज़रिए उसे गिराएगा, लेकिन Pakistan के नौजवानों ने यहाँ पे जो है उसने गन्नों से ही मार दिया।
ਬਿਨਾਂ ਉੱਭਰਦਾ ਨਹੀਂ, ਪਰ ਹਿੰਦੂ ਮੁਸਲਮਾਨ ਦੀ ਲੜਾਈ ਬਣਾਉਂਦਾ। ਚਾਰ ਬੰਦੇ ਸੀ ਨਾ ਉਹ, ਚਾਰ ਬੰਦਿਆਂ ਨੇ 26 ਬੰਦੇ ਮਾਰੇ। ਪਰ ਸਾਨੂੰ ਇਹ ਵੀ ਸੋਚਣਾ ਚਾਹੀਦਾ ਉਹ ਕਿਉਂ ਹੋਇਆ। ਮਤਲਬ ਅੱਤਵਾਦ ਖਤਮ ਹੋ ਗਿਆ ਜੀ, ਇੱਥੇ ਕੋਈ ਚਿੜੀ ਨਹੀਂ ਕੁਸਕਦੀ। 200 250 ਕਿਲੋਮੀਟਰ ਅੰਦਰ ਆ ਕੇ ਉਹ ਤੁਹਾਡੀ ਸਿਕਿਉਰਿਟੀ ਕਿੱਥੇ ਆ? ਪਤਾ ਨਹੀਂ ਉਹ ਕੌਣ ਨੇ, ਕਿੱਥੇ ਗਏ। ਤਾਂ ਤੁਸੀਂ ਜੰਗ ਦੀ ਗੱਲ ਸ਼ੁਰੂ ਕਰਤੀ, ਇਹੋ ਜਿਹੇ ਸਬਕ ਸਿਖਾਵਾਂਗੇ ਤੁਸੀਂ ਕਲਪਨਾ ਨਹੀਂ ਕੀਤੀ ਹੋਣੀ। ਇਹ ਸੋਚਦੇ ਸੀ ਵੀ ਜਿਵੇਂ ਬਾਲਾਕੋਟ ਪੁਲਵਾਮਾ ਹੋਇਆ, 27 ਕਰ ਦਾਂਗੇ ਤੇ ਮੁੜ ਕੇ ਬੱਲੇ ਬੱਲੇ ਹੋ ਜੂ, ਪਰ Pakistan ਹੋਰ ਤਰ੍ਹਾਂ ਤਿਆਰ ਸੀ, ਉਹਨਾਂ ਨੇ ਜਵਾਬ ਦਿੱਤਾ ਇਹਦਾ।
2019 में पुलवामा के टाइम भी तो इंडिया का जो है ना एक तैयारा गिरा था, अभिनंदन को हमने पकड़ लिया था।
ਲੜਾਈ ਲੱਗੀ ਆਸਮਾਨ 'ਚ ਵੱਡੀ, ਹਵਾ 'ਚ ਲੜਾਈ ਕਰਨ ਦੀ Pakistan ਦੀ ਸਮਰੱਥਾ ਭਾਰਤ ਨਾਲੋਂ ਵੱਧ ਆ। ਬੜੀ ਉੱਪਰ ਹੀ ਲੱਗੂ ਲੋਕਾਂ ਨੂੰ ਗੱਲ ਵੀ ਯਾਰ ਮਾਲੀ ਕੀ ਕਹਿੰਦਾ ਵੀ ਜਦੋਂ ਇਹਨਾਂ ਨੇ ਮਜਾਇਲਾਂ ਛੱਡੀਆਂ, 10 ਮਿੰਟ ਬਾਅਦ ਉਹਨਾਂ ਦੇ 42 ਜਹਾਜ਼ ਅਸਮਾਨ 'ਚ ਆ ਗਏ। ਉਹਨਾਂ ਨੇ ਕੀ ਕੀਤਾ? ਇਹਨਾਂ ਦੇ ਹਵਾਈ ਜਹਾਜ਼ਾਂ ਤੇ ਹਮਲਾ ਕੀਤਾ। ਬਠਿੰਡੇ ਆਕਲੀਆ ਜਿਹੜਾ ਜਹਾਜ਼ ਆ, ਤੱਕ ਨਹੀਂ ਦੱਸਦੇ ਵੀ ਕੌਣ ਆ, ਦੁਨੀਆ 'ਚ ਗੱਲ ਚੱਲ ਰਹੀ ਉਹ Rafael ਸੀ। ਤਿੰਨ ਜਹਾਜ਼ ਜੰਮੂ ਕਸ਼ਮੀਰ 'ਚ ਫੁੰਡੇ ਉਹਨਾਂ ਨੇ। ਅੱਜ ਵੀ ਰਾਹੁਲ ਗਾਂਧੀ ਕਹਿੰਦਾ ਦੱਸੋ ਕੋਈ ਜਹਾਜ਼ ਡਿੱਗਿਆ ਕਿ ਨਹੀਂ ਡਿੱਗਿਆ। ਜੇ ਬਠਿੰਡੇ ਦੇ ਵਿੱਚ ਪਿੰਡਾਂ ਦੇ ਲੋਕ ਹਵਾਈ ਜਹਾਜ਼ ਦੇ ਪਾਇਲਟ ਨੂੰ ਲੈ ਕੇ ਹਸਪਤਾਲ ਜਾਂਦੇ ਨੇ ਜਾਂ ਸਪੁਰਦ ਕਰਦੇ ਨੇ, ਤਾਂ ਗੱਲ ਤਾਂ ਕੋਈ ਹੋਈ ਆ ਨਾ ਜੀ। ਫਿਰ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਫਿਰ ਡਰੋਨ ਛੱਡਣੇ ਸ਼ੁਰੂ ਕਰਤੇ ਵੱਡੀ ਗਿਣਤੀ 'ਚ Pakistan ਨੇ। ਉਹਨਾਂ ਦਾ ਕਹਿੰਦੇ ਸਾਬਤ ਹੋ ਗਿਆ ਵੀ Pakistan ਦੀ ਹਵਾਈ ਸੈਨਾ ਭਾਰਤ ਦੀ ਹਵਾਈ ਸੈਨਾ ਨਾਲੋਂ ਕਿਤੇ ਵੱਧ ਮਜ਼ਬੂਤ ਆ। ਜਿੰਨਾ Pakistan ਕੋਲੇ ਵੱਧ ਤੋਂ ਵੱਧ ਵਧੀਆ ਅਸਲਾ ਸੀ, ਚਾਹੇ ਭਾਰਤ ਜਿਹੜੀ ਥਲ ਸੈਨਾ ਉਹ ਤਾਂ ਇੱਕ ਇੰਚ ਨਹੀਂ ਹਿੱਲੀ। ਜੰਮੂ ਕਸ਼ਮੀਰ ਦੇ ਵਿੱਚ ਨੇ ਫਾਇਰਿੰਗ ਕੀਤਾ, ਉਹਨੇ ਬੰਬ ਛੱਡੇ, ਜੇ ਛੱਡੇ, ਉਹ ਛੱਡੇ, ਹਵਾਈ ਸੈਨਾ 'ਚ ਤੈਅ ਹੋ ਗਿਆ ਵੀ Pakistan ਦਾ ਹੱਥ ਉੱਤੇ ਆ। ਉਹ ਸਿੱਖਾਂ ਨੂੰ ਕਿਉਂ ਨਿਸ਼ਾਨਾ ਬਣਾਉਣਗੇ? ਉਹ ਕਹਿੰਦਾ ਵੀ ਅਸੀਂ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਵੀ ਸਿੱਖਾਂ ਦੇ ਗੁਰਦੁਆਰੇ, ਸਿੱਖਾਂ ਨਾਲ ਸਾਡੀ ਕੀ ਲੜਾਈ ਆ। ਜਿਹੜਾ ਭਾਰਤ ਆ ਉਹ ਆਪ ਇਹੋ ਜਿਹਾ ਮਾਹੌਲ ਤਿਆਰ ਕਰ ਰਿਹਾ ਤਾਂ ਕਿ ਸਿੱਖਾਂ ਨੂੰ Pakistan ਦੇ ਵਿਰੁੱਧ ਖੜਾ ਕੀਤਾ ਜਾਵੇ। ਗੱਲ ਤਾਂ ਇਹ ਸੀ, ਉਹ ਸਿੱਖਾਂ ਨੂੰ ਨਿਊਟਰਲ ਕਰਨਾ ਚਾਹੁੰਦੇ ਸੀ, ਇਹ ਸਿੱਖਾਂ ਨੂੰ Pakistan ਦੇ ਖਿਲਾਫ ਭੜਕਾਉਣਾ ਚਾਹੁੰਦੇ ਸੀ। ਅੱਤਵਾਦੀ ਸੀ ਉਹਦੇ ਕੋਲ ਆ। ਚੀਨ ਨੇ ਜਦੋਂ ਇਹ ਕਹਿੰਦਾ Pakistan ਤੇ ਹਮਲਾ ਸਾਡੇ ਤੇ ਹਮਲਾ, ਜਾਂ ਪੀਓਕੇ ਦੇ ਵਿੱਚ ਚੀਨ ਦਾ ਕੰਟਰੋਲ ਆ, ਤੁਸੀਂ ਕਹਿੰਦੇ ਪੀਓਕੇ ਅਸੀਂ ਛਡਾਉਣਾ, ਕਹਿੰਦਾ ਲਾਹੌਰ ਤੇ ਕਬਜ਼ਾ ਕਰ ਲੈਣਗੇ, ਕਸ਼ਮੀਰ ਤੋਂ ਸਮਝਦਾ ਨਹੀਂ, Pakistan ਨੂੰ ਕਬਜ਼ੇ ਕਰਕੇ ਤੁਸੀਂ ਕਿਵੇਂ ਸਾਂਭ ਲਓਗੇ ਜੀ?
ਭਾਰਤ Pakistan ਜੰਗ ਬਾਰੇ ਵਿਚਾਰ ਲਗਾਤਾਰ ਚੱਲ ਰਹੇ ਨੇ। ਹੋਇਆ ਕੀ ਹੈ, ਵਾਪਰ ਕੀ ਰਿਹਾ ਆ, ਆਉਣ ਵਾਲੇ ਸਮੇਂ 'ਚ ਕੀ ਹੋਵੇਗਾ, ਬਹੁਤ ਸਾਰੇ ਸਵਾਲ ਅਜੇ ਵੀ ਪ੍ਰਵੇਲ ਕਰ ਰਹੇ ਆ, ਪਰ ਇਹਨਾਂ ਦਾ ਜਵਾਬ ਕੀ ਹੈ? ਉਹਨਾਂ ਜਵਾਬਾਂ ਨੂੰ ਲੱਭਦੇ ਲੱਭਦੇ ਅੱਜ ਅਸੀਂ
तो इन्होंने जो है ना यही बताया है कि जो इस वक्त Air force है Pakistan की, उसकी इजारादारी है एयर में, ठीक है। ये इस टाइम जो फ़ज़ाई जंग है उसके अंदर Pakistan का जो पलड़ा है वो बहुत ज़्यादा भारी है। तो यही बात उन्होंने बताई है और यही हम जो है ना आगे इस वीडियो में देखेंगे कि क्या वो कहते हैं।
ਪਹੁੰਚਿਆ ਸੀਨੀਅਰ ਪੱਤਰਕਾਰ ਔਰ ਉੱਘੇ ਵਿਸ਼ਲੇਸ਼ਕ ਮਾਲਵਿੰਦਰ ਸਿੰਘ ਮਾਲੀ ਹੋਣਾਂ ਦੇ ਕੋਲ। ਮਾਲੀ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
ਮਾਲੀ ਸਾਹਿਬ, ਜੋ ਹਾਲਾਤ ਬਣੇ ਅਚਾਨਕ ਪਹਿਲਗਾਮ ਹਮਲੇ ਤੋਂ ਬਾਅਦ ਔਰ ਇਹ ਅਚਾਨਕ ਇੱਕ ਪ੍ਰੀ ਵਾਰ ਸਥਿਤੀ ਬਣ ਗਈ, ਉਹ ਵੀ ਚਲੋ ਨਿਬੜ ਗਿਆ, ਸੀਜ਼ ਫਾਇਰ ਲੱਗ ਗਿਆ, ਪਰ ਇਹ ਹੋਇਆ ਕੀ ਹੈ, ਇਹ ਸਮਝ ਨਹੀਂ ਆ ਰਿਹਾ ਜੇ ਕਿਸੇ ਨੂੰ, ਕੋਈ ਸਿੱਧਾ ਆਨਸਰ ਨਹੀਂ ਦੇ ਪਾ ਰਿਹਾ ਕਿ ਹੋਇਆ ਕੀ।
ਮੈਂ ਨਾ ਪਿਛਲੇ ਦਿਨਾਂ 'ਚ ਰਾਮ ਵਿਲਾਸ ਪਾਸਵਾਨ ਆ, ਹੁਣ ਤਾਂ ਉਹ ਚਲੋ ਹੈ ਨਹੀਂ, ਉਹਨਾਂ ਦਾ ਪਾਰਲੀਮੈਂਟ 'ਚ ਇੱਕ ਭਾਸ਼ਣ ਸੁਣ ਰਿਹਾ ਸੀ, ਜੰਗ ਬਾਰੇ ਉਹਨਾਂ ਨੇ ਦਿੱਤਾ। ਉਹ ਕਹਿੰਦਾ ਅਸਲ 'ਚ ਭਾਰਤ ਤੇ Pakistan ਦੀ ਜੰਗ ਲੱਗ ਨਹੀਂ ਸਕਦੀ, ਅਸੀਂ ਜੰਗ ਦਾ ਮਾਹੌਲ ਬਣਾਉਣੇ ਆ, ਅਸੀਂ ਫਸੇ ਹੁੰਨੇ ਆਪਦੀਆਂ ਚੱਕਰਾਂ 'ਚ, Pakistan ਆਪਦੇ ਚੱਕਰਾਂ 'ਚ ਫਸਿਆ ਹੁੰਦਾ, ਸ਼ਰਾਰਤਾਂ ਉਹ ਵੀ ਕਰਦੇ, ਅਸੀਂ ਵੀ ਕਰਦੇ ਆ। ਨਾ Pakistan ਵਾਲੇ ਜੰਗ ਚਾਹੁੰਦੇ ਆ, ਨਾ ਭਾਰਤ ਵਾਲੇ ਜੰਗ ਚਾਹੁੰਦੇ ਆ। ਸਰਕਾਰਾਂ ਨੇ ਜਿਹੜੀਆਂ ਉਹ ਜੰਗੀ ਮਾਹੌਲ ਬਣਾਉਣਾ ਚਾਹੁੰਦੀ ਆ ਆਪਣੀਆਂ ਕਈ ਗੱਲਾਂ ਚੋਂ ਨਿਕਲਣ ਲਈ, ਲੋਕਾਂ ਦਾ ਧਿਆਨ ਭਟਕਾਉਣ ਲਈ। ਅੱਜ ਤਾਂ ਇਹੋ ਜਿਹਾ ਹਾਲ ਹੋ ਗਿਆ, ਕੋਈ ਇਹ ਗੱਲ ਕਹਿ ਨਹੀਂ ਸਕਦਾ। ਸੋ ਇਸ ਕਰਕੇ ਜਿਹੜੀ ਇਹ ਜੰਗ ਦੀ ਆਪਾਂ ਗੱਲ ਕਰਦੇ ਆ, ਕੋਈ ਜੰਗ ਹੈ ਨਹੀਂ ਸੀ। ਮਤਲਬ ਇੱਕ ਸੰਕਟ ਦੇ ਵਿੱਚ Pakistan ਤਾਂ ਫਸੀ ਹੋਇਆ, ਕੋਈ ਰੌਲਾ ਹੀ ਨਹੀਂ। ਉਹਦੇ ਖਾਤਰ ਤਾਂ ਉਹਨੇ ਕਸ਼ਮੀਰ ਕਹਿੰਦਾ ਮੇਰੀ ਸ਼ਾਹਰਗ ਬਣਿਆ ਹੋਇਆ। ਜਿਹੜਾ ਭਾਰਤ ਆ, ਇਹਦਾ ਰਾਸ਼ਟਰਵਾਦ ਆ ਜਿਹੜਾ, ਇਹ Pakistan ਨਾਲ ਦੁਸ਼ਮਣੀ ਤੋਂ ਬਿਨਾਂ ਉੱਭਰਦਾ ਨਹੀਂ। ਨਾ ਚਾਹੇ ਕੰਟਰੀਆਂ ਦੀ ਲੜਾਈ ਆ, ਪਰ ਹਿੰਦੂ ਮੁਸਲਮ ਦੀ ਲੜਾਈ ਬਣਾਉਂਦਾ। ਤੇ ਇਸ ਕਰਕੇ ਇਹਨਾਂ ਨੇ, ਮੰਨ ਲਓ ਜੀ ਚਾਰ ਬੰਦੇ ਸੀ ਨਾ, ਉਹ ਚਾਰ ਬੰਦਿਆਂ ਨੇ 26 ਬੰਦੇ ਮਾਰੇ, ਬੜਾ ਘਿਨਾਉਣਾ ਕਾਰਨਾਮਾ ਕੀਤਾ। ਪਰ ਸਾਨੂੰ ਇਹ ਵੀ ਸੋਚਣਾ ਚਾਹੀਦਾ ਉਹ ਕਿਉਂ ਹੋਇਆ। ਤੁਸੀਂ 4 ਦਿਨ ਪਹਿਲਾਂ ਉੱਥੇ ਜਾਂਦੇ ਹੋ, ਉੱਥੇ ਐਲਾਨ ਕਰਦੇ ਹੋ ਕਸ਼ਮੀਰ 'ਚ ਸ਼ਾਂਤੀ ਹੋ ਗਈ ਜੀ, ਮਤਲਬ ਅੱਤਵਾਦ ਖਤਮ ਹੋ ਗਿਆ ਜੀ, ਇੱਥੇ ਕੋਈ ਚਿੜੀ ਨਹੀਂ ਕੁਸਕਦੀ, ਕਿੰਨੇ ਸੈਲਾਨੀ ਆਉਣ ਲੱਗ ਗਏ ਜੀ, ਵੱਡੀ ਗਿਣਤੀ ਸੈਲਾਨੀ ਆ ਰਹੇ ਨੇ। ਮੈਂ ਸੱਦਾ ਦਿੰਦਾ, ਅਮਿਤ ਸ਼ਾਹ ਕਹਿੰਦਾ ਦੱਬ ਕੇ ਆਓ ਕਸ਼ਮੀਰ 'ਚ। ਸੈਲਾਨੀ ਜਾਂਦੇ ਨੇ, ਕਸ਼ਮੀਰੀਆਂ ਨੂੰ ਵੀ ਫਾਇਦਾ, ਉਹਨਾਂ ਦਾ ਵੀ ਰੁਜ਼ਗਾਰ ਹੈ, ਇਹ 'ਚ ਕੋਈ ਰੌਲਾ ਨਹੀਂ। ਹੁਣ ਜਦੋਂ ਇੱਕ ਜਿਹੜਾ ਦੋ ਦੇਸ਼ ਸੀ ਨਾ, ਕਸ਼ਮੀਰ ਦੇਸ਼ ਦਾ ਭਾਰਤ ਦੇਸ਼ ਨਾਲ ਸਮਝੌਤਾ ਹੋਇਆ ਸੀ, ਤੁਸੀਂ ਉਹਦੀ ਹੋਂਦ ਮਿਟਾਤੀ, ਉਹਦੀ ਸੂਬੇ ਵਜੋਂ ਵੀ ਹੋਂਦ ਮਿਟਾਤੀ। ਕਿਤੇ ਨਾ ਕਿਤੇ ਉੱਤੇ ਗੁੱਸਾ ਤਾਂ ਹੈ ਨਾ, ਕਬਰਾਂ ਵਾਲੀ ਸ਼ਾਂਤੀ ਹੈ ਉੱਥੇ। ਕਿਸੇ ਚਾਰ ਬੰਦਿਆਂ ਦੇ ਪਾਗਲਾਂ ਦੇ ਮਨ 'ਚ ਹੋਇਆ ਵੀ ਯਾਰ ਇਹ ਸੈਲਾਨੀ ਸੈਲਾਨੀ ਕਰਦੇ ਨੇ, ਆਪਾਂ ਇਹ ਕਰ ਦਈਏ, ਉਹਨਾਂ ਨੇ ਕਰਤਾ। ਤੁਹਾਡੀ ਸਿਕਿਉਰਿਟੀ ਕਿੱਥੇ ਆ? 200 250 ਕਿਲੋਮੀਟਰ ਅੰਦਰ ਆ ਕੇ ਉਹਨਾਂ ਨੇ ਐਕਸ਼ਨ ਕੀਤਾ, ਪਤਾ ਨਹੀਂ ਉਹ ਕੌਣ ਨੇ, ਕਿੱਥੇ ਗਏ, ਕਿੱਥੇ ਗੁੰਮ ਹੋ ਗਏ, ਬਾਹਰ ਚਲੇ ਗਏ ਜਾਂ ਹੋਰ ਆ। ਇਸ ਮਸਲੇ ਨੂੰ ਕਿਸੇ ਹੋਰ ਤਰੀਕੇ ਨਾਲ ਹੱਲ ਕਰਨ ਦੀ ਥਾਂ ਤੁਸੀਂ ਜੰਗ ਦੀ ਗੱਲ ਸ਼ੁਰੂ ਕਰਤੀ। ਮੋਦੀ ਬਾਹਰਲੇ ਦੇਸ਼ ਚੋਂ ਆਇਆ ਦੌਰਾ ਛੱਡ ਕੇ, ਲੱਗਦਾ ਵੀ ਬੜੀ ਵੱਡੀ ਗੱਲ ਹੈ ਜੀ। ਚਲਿਆ ਗਿਆ ਬਿਹਾਰ ਚੋਣਾਂ 'ਚ। ਬਿਹਾਰ ਉਹਨੇ ਕੀ ਕਿਹਾ? ਇਹੋ ਜਿਹੇ ਸਬਕ ਸਿਖਾਵਾਂਗੇ ਤੁਸੀਂ ਕਲਪਨਾ ਨਹੀਂ ਕੀਤੀ ਹੋਣੀ।
ਇਹੋ ਜਿਹਾ ਸਬਕ ਸਿਖਾਵਾਂਗੇ ਤੁਸੀਂ ਕਲਪਨਾ ਨਹੀਂ ਕੀਤੀ ਹੋਣੀ। ਦੋ ਵਾਰ ਸਰਬ ਪਾਰਟੀ ਮੀਟਿੰਗ ਹੋਈ, ਮੀਟਿੰਗ 'ਚ ਨਹੀਂ ਆਇਆ। ਤੁਸੀਂ ਇਹ ਦੇਖੋ ਤਾਂ ਸਹੀ ਨਾ ਵੀ ਇਹ ਮੁਲਕ ਜਾ ਕਿੱਧਰ ਨੂੰ। ਚਲੋ, ਕਿਉਂਕਿ ਹਿੰਦੂਵਾਦ ਰਾਸ਼ਟਰਵਾਦ ਦਾ ਭੂਤ ਐਡਾ ਵੱਡਾ, ਅੱਜ ਤਾਂ ਰਾਮ ਬਿਲਾਸ ਪਾਸਵਾਨ ਵਾਲੀ ਗੱਲ ਕੋਈ ਕਹਿ ਨਹੀਂ ਸਕਦਾ ਵੀ ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਮਨ ਸ਼ਾਂਤੀ ਚਾਹੁੰਦੇ ਹਾਂ। ਸਾਰੀਆਂ ਪਾਰਟੀਆਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਆ। ਉਸ ਹਾਲਤ ਦੇ ਵਿੱਚ ਇਹਨਾਂ ਨੇ ਪਤਾ ਕੀ ਕੀਤਾ? ਇਹ ਸੋਚਦੇ ਸੀ ਵੀ ਜਿਵੇਂ ਪਹਿਲਗਾਮ, ਬਾਲਾਕੋਟ, ਪੁਲਵਾਮਾ ਹੋਇਆ, ਆਪਾਂ ਉਹੀ ਜਿਹੀ ਗੱਲ ਕਰਕੇ ਉਹ ਸਟ੍ਰਾਈਕ ਕਰ ਦਾਂਗੇ ਤੇ ਮੁੜ ਕੇ ਬੱਲੇ ਬੱਲੇ ਹੋ ਜੂ।
ਸਟ੍ਰਾਈਕ ਕਰ ਦਿਆਂਗੇ ਤੇ
बिल्कुल।
ਮਤਲਬ ਵਿਦੇਸ਼ ਮੰਤਰੀ ਆ ਜੈ ਸ਼ੰਕਰ ਦਾ, ਉਹਦੀ ਬਿਆਨ ਵੀ ਆ ਗਿਆ ਵੀ ਅਸੀਂ ਉਹਨਾਂ ਨੂੰ ਪਹਿਲਾਂ ਕਹਿਤਾ ਸੀ ਵੀ ਤੁਹਾਡੇ ਨਾਲ ਲੜਾਈ ਲੜੂਈ ਅਸੀਂ ਕੋਈ ਨਹੀਂ ਲੜਨੀ, ਅਸੀਂ ਅੱਤਵਾਦੀਆਂ ਦੇ ਟਿਕਾਣਿਆਂ ਤੇ ਹਮਲਾ ਕਰਨਾ, ਇਹ ਨਹੀਂ ਕਰਨਾ। ਇਹਨਾਂ ਨੇ ਉਹ ਕੀਤਾ, ਪਰ Pakistan ਹੋਰ ਤਰ੍ਹਾਂ ਤਿਆਰ ਸੀ, ਉਹਨਾਂ ਨੇ ਜਵਾਬ ਦਿੱਤਾ ਇਹਦਾ, ਕਿਉਂਕਿ ਲੜਾਈ ਦਾ ਸੰਕਲਪ ਬਦਲ ਗਿਆ। ਪਹਿਲਾਂ ਵਰਗੀਆਂ ਲੜਾਈਆਂ ਹੁਣ ਨਹੀਂ ਹੋਣੀਆਂ। ਹੁਣ ਲੜਾਈਆਂ ਮੁੱਖ ਤੌਰ ਤੇ ਤਕਨੀਕ ਨਾਲ ਹੋਣੀਆਂ ਤੇ ਹਵਾ 'ਚ ਹੋਣੀਆਂ। ਹਵਾ 'ਚ ਲੜਾਈ ਕਰਨ ਦੀ Pakistan ਦੀ ਸਮਰੱਥਾ ਭਾਰਤ ਨਾਲੋਂ ਵੱਧ ਆ। ਬੜੀ ਉੱਪਰ ਹੀ ਲੱਗੂ ਲੋਕਾਂ ਨੂੰ ਗੱਲ ਵੀ ਯਾਰ ਮਾਲੀ ਕੀ ਕਹਿੰਦਾ ਵੀ ਸਾਡੀ ਹਵਾਈ ਸੈਨਾ ਜਿਹੜੀ ਉਹ Pakistan ਨਾਲੋਂ ਕਮਜ਼ੋਰ ਆ।
ਵੀ S-400 ਨੇ ਤਾਂ ਉਹਨਾਂ ਦੇ ਹਵਾਈ ਹਮਲੇ ਸਾਰੇ ਫੇਲ ਕਰਤੇ, ਤੁਸੀਂ ਕਹਿੰਦੇ ਹੋ ਜ਼ਿਆਦੇ ਹੈ।
ਮੈਂ ਤੁਹਾਨੂੰ ਇਹ ਕਹਿਣਾ ਨਾ ਜੀ, S-400 ਆ ਜਿਹੜਾ, ਉਹਦੀ ਇੱਕ ਲਿਮੀਟੇਸ਼ਨ ਆ। ਉਹਨਾਂ ਨੇ ਕੀ ਫੁੰਡਿਆ? ਉਹਨਾਂ ਦੇ
ਡਰੋਨ।
ਡਰੋਨ ਫੁੰਡਿਆ ਨਾ ਜੀ। ਡਰੋਨ ਦੇਖੋ, ਉਹਨਾਂ ਦਾ ਹਵਾਈ ਜਹਾਜ਼ ਇੱਧਰ ਨਹੀਂ ਆਇਆ, ਇਹਨਾਂ ਦਾ ਉੱਧਰ ਨਹੀਂ ਗਿਆ। ਲੜਾਈ ਲੱਗੀ ਆ ਅਸਮਾਨ 'ਚ ਵੱਡੀ, ਅਸਮਾਨ 'ਚ ਜਿਵੇਂ ਆਪਾਂ ਕਹਿੰਦੇ ਹਾਂ ਹਵਾਈ ਜਹਾਜ਼ ਗੁੱਥਮ ਗੁੱਥਾ ਹੋਏ ਨੇ। ਹਵਾਈ ਜਹਾਜ਼ 200 ਕਿਲੋਮੀਟਰ ਦੂਰ ਰਹਿ ਕੇ ਇੱਕ ਦੂਜੇ ਦੇਸ਼ 'ਚ ਹਮਲਾ ਕਰ ਸਕਦੇ ਨੇ। ਜਦੋਂ ਇਹਨਾਂ ਨੇ ਹਮਲਾ ਸ਼ੁਰੂ ਕੀਤਾ, 10 ਮਿੰਟਾਂ ਬਾਅਦ ਉਹ ਸਾਰੇ ਉਹਨਾਂ ਨੇ ਆਪਦਾ ਅਸਮਾਨ ਘੇਰ ਲਿਆ ਨਾ, ਉਦੋਂ ਪਹਿਲਾਂ ਹੀ ਘੇਰਿਆ ਹੋਇਆ ਸੀ, ਕਿਉਂਕਿ ਤੁਸੀਂ ਜਦੋਂ ਲੜਾਈ ਸ਼ੁਰੂ ਹੁੰਦੀ ਹੈ ਤੁਸੀਂ ਪਹਿਲਾਂ ਨਹੀਂ ਹਮਲਾ ਕਰ ਸਕਦੇ। ਜਦੋਂ ਇਹਨਾਂ ਨੇ ਮਜ਼ਾਈਲਾਂ ਛੱਡੀਆਂ, 10 ਮਿੰਟ ਬਾਅਦ ਉਹਨਾਂ ਦੇ 42 ਜਹਾਜ਼ ਅਸਮਾਨ 'ਚ ਆ ਗਏ, ਇਹਨਾਂ ਦੇ 72 ਆ ਗਏ। ਲੜਾਈ ਅਸਮਾਨ 'ਚ ਹੋਈ ਆ, ਇੱਕ ਜਹਾਜ਼ ਦੂਜੇ ਦੇਸ਼ 'ਚ ਨਹੀਂ ਗਿਆ, ਦੂਰੋਂ ਦੂਰੋਂ ਲੜਾਈ ਹੋਈ ਆ, ਜਿਹਨੂੰ ਆਪਾਂ ਗੁੱਥਮ ਗੁੱਥਾ ਕਹਿ ਦਈਏ।
ਅੱਛਾ,
ਉਸ ਤੋਂ ਬਾਅਦ ਕੀ ਹੋਇਆ?
ਵੀ ਜਿਹੜਾ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੇ ਉੱਪਰ ਅਸਮਾਨ ਦੇ ਵਿੱਚ ਮਿਜ਼ਾਈਲਾਂ ਦਿਖੀਆਂ, ਉਹ F-16 ਤੇ Rafael ਦੇ ਚੱਲੀਆਂ ਹੋਈਆਂ ਸਹੀਆਂ ਸਾਰੀਆਂ
ਜਿਹੜੀਆਂ ਅਸਮਾਨ 'ਚ ਲੜਾਈ ਹੋਈ ਨਾ ਜੀ, ਦੋ ਤਰ੍ਹਾਂ ਦੀ ਲੜਾਈ ਹੋਈ। ਇੱਕ ਤਾਂ ਇਹਨਾਂ ਨੇ ਮਜ਼ਾਈਲਾਂ ਦਾਗੀਆਂ, ਦਾਗੀਆਂ ਬਿਲਕੁਲ, ਜੋ ਦੇਖੋ ਮੈਨੂੰ ਇੰਨਾ ਨਹੀਂ ਪਤਾ, ਇਹਨਾਂ ਨੇ ਮਜ਼ਾਈਲਾਂ ਦਾਗੀਆਂ, ਉਹਨਾਂ ਦੇ ਟਿਕਾਣਿਆਂ ਤੇ ਦਾਗੀਆਂ।
ਬੈਲਿਸਟਿਕ ਮਿਜ਼ਾਈਲ। ਅੱਛਾ,
ਉਹਨਾਂ ਨੇ ਕੀ ਕੀਤਾ? ਇਹਨਾਂ ਦੇ ਹਵਾਈ ਜਹਾਜ਼ਾਂ ਤੇ ਹਮਲਾ ਕੀਤਾ।
ਠੀਕ ਹੈ,
ਬਠਿੰਡੇ ਆਕਲੀਏ ਜਿਹੜਾ ਜਹਾਜ਼ ਆ, ਐ ਨਹੀਂ ਇੱਥੇ ਆ ਕੇ ਫੁੰਡਿਆ, ਉਹਨਾਂ ਨੇ ਆਪਦੇ ਹੱਦ 'ਚ ਰਹਿੰਦੇ ਹੋਏ ਫੁੰਡਿਆ ਹਵਾਈ ਜਹਾਜ਼, ਡਿੱਗ ਗਿਆ ਥੱਲੇ।
ਹਾਂਜੀ, ਅੱਛਾ, ਉਹ ਡਿੱਗ ਗਿਆ ਥੱਲੇ।
ਅੱਜ ਤੱਕ ਨਹੀਂ ਦੱਸਦੇ ਵੀ ਕੌਣ ਆ। ਦੁਨੀਆ 'ਚ ਗੱਲ ਚੱਲ ਰਹੀ, ਉਹ Rafael ਸੀ। ਤਿੰਨ ਜਹਾਜ਼ ਜੰਮੂ ਕਸ਼ਮੀਰ 'ਚ ਫੁੰਡੇ ਉਹਨਾਂ ਨੇ। ਅੱਜ ਵੀ ਰਾਹੁਲ ਗਾਂਧੀ ਕਹਿੰਦਾ ਦੱਸੋ ਕੋਈ ਜਹਾਜ਼ ਡਿੱਗਿਆ ਕਿ ਨਹੀਂ ਡਿੱਗਿਆ। ਜੇ ਬਠਿੰਡੇ ਦੇ ਵਿੱਚ ਪਿੰਡਾਂ ਦੇ ਲੋਕ ਹਵਾਈ ਜਹਾਜ਼ ਦੇ ਪਾਇਲਟ ਨੂੰ ਲੈ ਕੇ ਹਸਪਤਾਲ ਜਾਂਦੇ ਨੇ ਜਾਂ ਸਪੁਰਦ ਕਰਦੇ ਨੇ, ਤਾਂ ਮਤਲਬ ਗੱਲ ਤਾਂ ਕੋਈ ਹੋਈ ਆ ਨਾ ਜੀ।
ਉਸ ਹਾਲਤ ਦੇ ਵਿੱਚ ਉਹ Rafael ਫੁੰਡਿਆ ਗਿਆ, ਉਹ ਫੁੰਡਿਆ ਗਿਆ। ਫਿਰ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਫਿਰ ਡਰੋਨ ਛੱਡਣੇ ਸ਼ੁਰੂ ਕਰਤੇ ਵੱਡੀ ਗਿਣਤੀ 'ਚ Pakistan ਨੇ।
Pakistan.
ਮਤਲਬ ਜਿਹੜੇ ਡਿਫੈਂਸ ਐਕਸਪਰਟ ਨੇ, ਉਹ ਕਹਿੰਦੇ ਨੇ ਵੀ ਉਹਨਾਂ ਦਾ ਮਤਲਬ 50,000 ਦਾ ਡਰੋਨ ਸੀ ਜਿਹੜਾ, ਜਦੋਂ ਉਹਨਾਂ ਨੇ ਛੱਡੇ, ਇਹ 50 ਲੱਖ ਦੀ ਮਿਜ਼ਾਈਲ ਨਾਲ ਮਾਰਦੇ ਰਹੇ ਉਹਨੂੰ। ਜਿਹਦੇ ਵਿੱਚ ਇੱਕ ਹਾਲਤ ਇਹੀ ਜਿਹੀ ਆ ਗਈ ਵੀ ਇੰਡੀਆ ਨੂੰ ਮਹਿਸੂਸ ਹੋ ਗਿਆ ਵੀ ਹਵਾਈ ਲੜਾਈ 'ਚ ਆਪਣੀ ਗੱਲ ਨਹੀਂ ਗਾਹਾਂ ਚੱਲਣੀ।
ਇਕਨੋਮਿਕ ਵੀ, ਉਦਾਂ ਵੀ।
ਇਕਨੋਮਿਕ ਵੀ, ਉਦਾਂ ਵੀ। ਦੇਖੋ, ਮੈਨੂੰ ਇਹਦੇ ਬਾਰੇ ਮੈਂ ਤਾਂ ਦੇਖੋ ਵੀਡੀਓ ਦੇਖਦਾ, ਡਿਫੈਂਸ ਐਕਸਪਰਟ ਬੋਲ ਰਹੇ ਨੇ, ਹੋਰ ਬੋਲ ਰਹੇ ਨੇ, ਉਹ ਕਹਿੰਦੇ ਸਾਬਤ ਹੋ ਗਿਆ ਵੀ Pakistan ਦੀ ਹਵਾਈ ਸੈਨਾ ਭਾਰਤ ਦੀ ਹਵਾਈ ਸੈਨਾ ਨਾਲੋਂ ਕਿਤੇ ਵੱਧ ਮਜ਼ਬੂਤ ਆ। ਜਿਹੜੀ ਲੜਾਈ ਹੋਈ ਟੋਟਲ ਆਧੁਨਿਕ ਹਥਿਆਰਾਂ ਨਾਲ, ਜਿੰਨਾ Pakistan ਕੋਲੇ ਵੱਧ ਤੋਂ ਵੱਧ ਵਧੀਆ ਅਸਲਾ ਸੀ, ਚਾਹੇ ਉਹ ਤੁਰਕੀ ਦਾ ਸੀ, ਚਾਹੇ ਉਹ ਚੀਨ ਦਾ ਸੀ, ਇਹਨਾਂ ਕੋਲੇ ਚਾਹੇ ਫਰਾਂਸ ਦਾ ਸੀ, ਉਹ ਸਾਰਾ ਵਰਤਿਆ ਗਿਆ। ਉਹ ਵਰਤਣ ਦੇ ਵਿੱਚ ਭਾਰਤ ਵਾਲਿਆਂ ਦਾ ਨੱਕ 'ਚ ਦਮ ਹੋ ਗਿਆ। ਫਿਰ ਅਚਾਨਕ ਜੰਗਬੰਦੀ ਕਿਵੇਂ ਹੋ ਗਈ ਜੀ? ਤੁਸੀਂ ਪਹਿਲਾਂ ਤਾਂ ਇਹ ਕਹਿ ਰਹੇ ਹੋ Pakistan ਦਾ ਨੇਸਤੋ ਉਹ ਖਤਮ ਕਰ ਦੇਣਾ ਅਸੀਂ। ਜਿਹੜਾ ਮੀਡੀਆ ਕਰਾਚੀ ਆ ਕਰਤਾ ਜੀ, ਇਸਲਾਮਾਬਾਦ ਕਰਤਾ ਜੀ, ਉੱਥੇ ਕਬਜ਼ਾ ਕਰ ਲਿਆ। ਜਿਹੜੀ ਥਲ ਸੈਨਾ ਉਹ ਤਾਂ ਇੱਕ ਇੰਚ ਨਹੀਂ ਹਿੱਲੀ ਗਾਹਾਂ। ਜੰਮੂ ਕਸ਼ਮੀਰ ਦੇ ਵਿੱਚ ਫਾਇਰਿੰਗ ਹੋਈ ਆ, ਆਰਟੀਲਰੀ ਨੇ ਫਾਇਰਿੰਗ ਕੀਤਾ, ਉਹਨੇ ਬੰਬ ਛੱਡੇ, ਜੇ ਛੱਡੇ, ਉਹ ਛੱਡੇ, ਪਰ ਥਲ ਸੈਨਾ ਦੀ ਆਪਸ ਵਿੱਚ ਲੜਾਈ ਨਹੀਂ ਹੋਈ, ਸਿਰਫ ਹਵਾਈ ਸੈਨਾ ਦੀ ਹੋਈ ਆ। ਹਵਾਈ ਸੈਨਾ 'ਚ ਤੈਅ ਹੋ ਗਿਆ ਵੀ Pakistan ਦਾ ਹੱਥ ਉੱਤੇ ਆ, ਤਾਂ ਇਹ ਜੰਗਬੰਦੀ ਹੋਈ ਆ। ਇਸੇ ਕਰਕੇ ਹੁਣ ਤੁਸੀਂ ਲੱਖ ਕਹੀ ਜਾਓ ਜੀ ਵੀ ਉਹ ਦੇਖੋ ਜੀ ਅਸੀਂ ਆਹ ਕੀਤਾ ਸੀ, ਉਹਨਾਂ ਦੇ DGM ਦਾ ਸਾਨੂੰ ਫੋਨ ਆਇਆ, ਅਸੀਂ ਕਿਹਾ ਸ਼ਾਂਤੀ ਕਰ ਲੈਂਦੇ ਹਾਂ।
ਨਹੀਂ, ਉਰੇ ਇਕੱਲੀ ਇਹ ਗੱਲ ਨਹੀਂ ਹੈਗੀ। ਪੈਂਟਾਗਨ ਦਾ ਸਾਬਕਾ ਅਧਿਕਾਰੀ ਕਹਿੰਦਾ ਕਿ Pakistan ਲੇਲੜੀਆਂ ਕੱਢਦਾ ਸੀ ਆਣ ਕੇ ਉੱਥੇ ਕਿ ਜੰਗਬੰਦੀ ਕਰ ਦੋ, ਮੈਂ ਹੈ ਨਹੀਂ ਕਿਸੇ ਜੋਗਾ।
ਦੇਖੋ, ਇਹ ਹੋ ਸਕਦਾ। ਦੇਖੋ ਆਪਾਂ ਇਹਨਾਂ, ਕਿਉਂਕਿ ਜਦੋਂ ਜੰਗ ਸ਼ੁਰੂ ਹੁੰਦੀ ਹੈ ਨਾ, ਪਹਿਲੀ ਗੋਲੀ ਵੱਜਦੀ ਹੈ ਸੱਚ ਦੇ, ਸੱਚ ਭੁੱਲ ਜਾਓ। ਦੂਜੀ ਗੋਲੀ ਵੱਜਦੀ ਹੈ ਤੱਥ ਦੇ, ਤੱਥ ਭੁੱਲ ਜਾਓ। ਵਾਰ ਪ੍ਰਾਪੇਗੰਡਾ ਹੁੰਦਾ। ਉਹ Pakistan ਨੇ ਵੀ ਕੀਤਾ, ਇਹਨਾਂ ਨੇ ਵੀ ਕੀਤਾ, ਇਹਦੇ ਵਿੱਚ ਕੋਈ ਸੱਚਾਈ ਨਹੀਂ। ਇਹ ਤਾਂ ਇੱਕ ਮਾਨਸਿਕ ਜੰਗ ਹੁੰਦੀ ਆ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ, ਦੂਜੇ ਨੂੰ ਉਹ ਕਰ ਲਏ ਸੀ, ਉੱਥੇ ਹੋ ਗਏ ਜੀ, ਸਿੱਟ ਲਏ ਜੀ, ਐਂ ਕਰ ਲਏ ਜੀ, ਪਰ ਤੱਥ ਤਾਂ ਉਦੋਂ ਬਾਅਦ ਸਾਹਮਣੇ ਆਉਣਗੇ ਨਾ। ਜਦੋਂ Pakistan ਨੇ ਵੱਡੇ ਹਮਲੇ ਸ਼ੁਰੂ ਕਰਤੇ ਇਹਨਾਂ ਨੂੰ, ਹੁਣ ਜੈ ਸ਼ੰਕਰ ਕਹਿੰਦਾ ਅਸੀਂ ਉਹਨਾਂ ਨੂੰ ਕਹਿ ਸੀ ਵੀ ਅਸੀਂ ਆਹ ਕਰਨਾ, ਅਸੀਂ ਤੁਹਾਡੇ ਤੇ ਨਾਲ ਜੰਗ ਨਹੀਂ ਲੜਨੀ। ਇਹਦਾ ਮਤਲਬ ਕੀ ਹੈ ਜੀ? ਫਿਰ ਰਾਹੁਲ ਗਾਂਧੀ ਵੀ ਕਹਿੰਦਾ ਵੀ ਇਹ ਕਿਸੇ ਦੇਸ਼ ਨੂੰ ਕਹਿਣਾ ਵੀ ਅਸੀਂ ਬਾਲਾਕੋਟ ਵਰਗੀ ਗੱਲ ਕਰਾਂਗੇ, ਬਾਹਲਾ ਚੱਕਰ 'ਚ ਨਾ ਪਾਓ। ਅਗਲੇ ਪੈ ਗਏ ਉਹ ਚੱਕਰ 'ਚ, ਉਹ ਚੱਕਰ 'ਚ ਪੈ ਕੇ ਫਿਰ ਇਹ ਹੋ ਗਿਆ, ਗੱਲ ਤਾਂ ਕਿੱਡੀ ਵਧੀਆ ਹੋਈ ਸੀ। ਹੁਣ ਮੈਂ ਨਾ ਇੱਕ ਮੇਜਰ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਜਿਹੜੀ ਬਲੈਕ ਆਊਟ ਆ ਨਾ, ਇਹ ਫਰਾਡ ਆ।
ਹੈ ਹੀ ਨਹੀਂ ਕੋਈ ਕਹਿੰਦਾ ਜੰਗ 'ਚ ਬਲੈਕ ਆਊਟ ਦਾ ਮਤਲਬ ਹੀ ਨਹੀਂ। ਪਹਿਲੀਆਂ ਜਦੋਂ ਲੜਾਈਆਂ ਹੁੰਦੀਆਂ ਸੀ, ਉਦੋਂ ਹਵਾਈ ਜਹਾਜ਼ ਦੇ ਪਾਇਲਟ ਦੀ ਸੈਂਸ ਹੁੰਦੀ ਸੀ ਵੀ ਰੋਸ਼ਨੀ ਕਿੱਥੇ ਆ, ਬੰਬ ਕਿੱਥੇ ਸਿੱਟਣਾ। ਹੁਣ ਤਾਂ ਕਹਿੰਦਾ ਸਾਰੀ ਦੁਨੀਆ ਨਕਸ਼ੇ ਤੇ ਪਈ ਆ, GPS ਜਾਂ ਟਾਰਗੇਟ ਮਿਥਿਆ ਹੁੰਦਾ, ਇੰਨੀ ਡਿਗਰੀ ਤੇ ਇਹਨੇ ਸਿੱਟਣਾ, ਗੱਲ ਖਤਮ, ਚਾਹੇ ਹਨੇਰਾ ਹੋਵੇ ਚਾਹੇ ਚਾਨਣ ਹੋਵੇ। ਇਹ ਤਾਂ ਲੋਕਾਂ 'ਚ ਪੈਨਿਕ ਖੜਾ ਕਰਨ ਲਈ ਆਹ ਕੀਤੀ ਆ ਬਲੈਕ ਆਊਟ। ਬਲੈਕ ਆਊਟ ਕਰ ਲਓ ਜੀ ਤੁਸੀਂ, ਬਲੈਕ ਆਊਟ ਨਾਲ ਉਹਨਾਂ ਨੂੰ ਨਿਸ਼ਾਨਾ, ਕਿਉਂਕਿ ਸਾਰੀ ਦੁਨੀਆ ਹੁਣ ਨਕਸ਼ੇ ਤੇ ਆ ਗਈ, ਸਭ ਨੂੰ ਪਤਾ ਕਿਹਦੇ ਹਵਾਈ ਟਿਕਾਣੇ ਕਿੱਥੇ ਨੇ, ਕਿਹੜਾ ਕੀ ਆ ਕਿਵੇਂ ਆ, ਉਹਦੇ ਵਿੱਚ ਕੋਈ ਜਸੂਸੀ ਦੀ ਕਾਹੇ ਦੀ ਲੋੜ ਨਹੀਂ ਹੈਗੀ। ਤੇ ਇਸ ਕਰਕੇ ਉਹ ਕਹਿੰਦਾ ਇਹ ਫਰਾਡ ਕੀਤਾ ਜਾ ਰਿਹਾ, ਇਹ ਪੁਰਾਣੀਆਂ ਗੱਲਾਂ ਨੇ, ਬਲੈਕ ਆਊਟ ਕਰ ਦੋ, ਜੇ ਕਰ ਦੋ, ਉਹ ਕਰ ਦੋ, ਸਾਇਰਨ ਵਜਾ ਦੋ, ਇਹ ਕਰ ਦੋ। ਹੁਣ ਜਿਹੜੇ ਤੁਸੀਂ ਡਰੋਨ ਤੇ ਇੱਕ GPS ਤੇ ਉਹ ਭਰਤਾ, ਉਹਨੇ ਉੱਥੇ ਹੀ ਜਾਣਾ, ਕੋਈ ਰੌਲਾ ਹੀ ਨਹੀਂ, ਕਿਤੇ ਜਾਂਦਾ ਨਹੀਂ। 1 ਮੀਟਰ ਦੀ ਫਰਕ ਹੋ ਸਕਦਾ, ਹਵਾਈ ਜਹਾਜ਼ ਆ ਚਾਹੇ ਡਰੋਨ ਆ ਜਾਂ ਹੋਰ ਆ। ਸੋ ਇਸ ਕਰਕੇ ਅਸਲ ਗੱਲ ਮੈਨੂੰ ਪਤਾ ਕੀ ਲੱਗਦਾ ਵੀ ਪੰਜਾਬ ਤੇ ਕਸ਼ਮੀਰ ਦੇ ਲੋਕ ਜੰਗ ਲਈ ਤਿਆਰ ਨਹੀਂ ਸੀ। ਜਿਵੇਂ 65 ਦੀ ਲੜਾਈ ਸੀ, 71 ਦੀ ਲੜਾਈ ਸੀ, ਬਿਲਕੁਲ ਜੀ।
ਉਦੋਂ ਸੀਗੇ ਤਿਆਰ?
ਤੁਸੀਂ ਦੇਖੋ 65 ਦੀ ਲੜਾਈ ਵੇਲੇ ਮਤਲਬ ਤੁਸੀਂ ਪੰਜਾਬੀ ਮੋਰਚਾ ਲੱਗਿਆ ਹੋਇਆ ਸੀ, ਮੁਲਤਵੀ ਕਰਤਾ, ਤੇ ਦੁਨੀਆ ਇਹ ਕਹਿੰਦੀ ਆ ਵੀ ਲੋਕ ਸੀ ਜਿਹੜੇ ਰਾਸ਼ਨ ਲੈ ਕੇ, ਰੋਟੀਆਂ ਪਕਾ ਕੇ, ਮਤਲਬ ਫੌਜ ਲਈ ਕਿੰਨਾ ਸਮਾਨ ਕਰਦੇ ਸੀ ਮੁਹੱਈਆ। 71 ਚ ਵੀ ਇਹ ਸੀ। ਹੁਣ ਉਸ ਤੋਂ ਬਾਅਦ ਹਾਲਤ ਬਦਲ ਗਈ, ਕਿਉਂਕਿ ਮੁਲਕ ਦੇ ਵਿੱਚ ਧਾਰਮਿਕ ਘੱਟ ਗਿਣਤੀਆਂ ਨੂੰ ਨਿਸ਼ਾਨੇ ਤੇ ਲੈ ਲਿਆ। ਇੰਦਰਾ ਗਾਂਧੀ ਨੇ ਸਿੱਖਾਂ ਨੂੰ ਲਿਆ ਸੀ, ਇਹਨਾਂ ਨੇ ਮੁਸਲਮਾਨਾਂ ਨੂੰ ਲੈ ਲਿਆ ਕਸ਼ਮੀਰ 'ਚ। ਤੇ ਇਹ ਵੱਡੇ ਪੱਧਰ ਤੇ ਗੱਲ ਆ ਗਈ ਵੀ ਇਹ ਲੜਾਈ 'ਚ ਤਬਾਹ ਪੰਜਾਬ ਹੋਊ। ਇਸ ਕਰਕੇ ਉਹ ਮਾਹੌਲ ਨਹੀਂ ਸੀ, ਮਤਲਬ ਜੰਗ ਲਈ ਉਤਸ਼ਾਹ ਨਹੀਂ ਸੀ, ਸਿਰਫ ਦੂਜੀ ਗੱਲ ਸੀ। ਫਿਰ ਉਹਦੇ ਖਾਤਰ ਪ੍ਰਾਪੇਗੰਡਾ ਹੋਇਆ। ਉਹ ਦੇਖੋ ਜੀ, ਜੰਮੂ ਕਸ਼ਮੀਰ 'ਚ ਗੁਰਦੁਆਰੇ ਤੇ ਸਿੱਟਤਾ, ਦਰਬਾਰ ਸਾਹਿਬ ਬਲੈਕ ਆਊਟ ਕਰਾਇਆ, ਹੁਣ ਵੀ ਚੱਲ ਰਹੀ ਆ।
ਹੁਣ ਤਾਂ ਕਹਿੰਦੇ ਦਰਬਾਰ ਸਾਹਿਬ ਨਿਸ਼ਾਨੇ ਤੇ ਸੀ, ਨਿਸ਼ਾਨੇ ਦੇ ਜ਼ਮਾਨੇ ਤੇ ਸੀ।
ਪਹਿਲੀ ਗੱਲ ਜੀ, ਤੁਸੀਂ ਇਹ ਦੇਖੋ, ਕਾਮਨ ਸੈਂਸ ਨਾਲ ਦੇਖੋ, Pakistan ਲਗਾਤਾਰ ਇਹ ਪ੍ਰਚਾਰ ਕਰਦਾ ਰਿਹਾ ਵੀ ਸਿੱਖਾਂ ਨਾਲ ਸਾਡੀ ਲੜਾਈ ਨਹੀਂ, ਕਿਉਂਕਿ ਸਿੱਖਾਂ ਦੀ ਇੱਕ ਐਲੀਨੇਸ਼ਨ ਹੈਗੀ ਆ, ਬੇਗਾਨਗੀ ਹੈਗੀ ਆ। ਸਿਮਰਨਜੀਤ ਮਾਨ ਲੈ ਲਓ, ਪੰਨੂ ਲੈ ਲਓ, ਉਹ ਸਿੱਖਾਂ ਨੂੰ ਕਿਉਂ ਨਿਸ਼ਾਨਾ ਬਣਾਉਣਗੇ? ਉਹਨਾਂ ਦੇ ਜਨਰਲ ਨੇ ਕੀਤੀ ਪ੍ਰੈਸ ਬਰੀਫਿੰਗ, ਉਹ ਕਹਿੰਦਾ ਵੀ ਅਸੀਂ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਵੀ ਸਿੱਖਾਂ ਦੇ ਗੁਰਦੁਆਰੇ, ਸਿੱਖਾਂ ਨਾਲ ਸਾਡੀ ਕੀ ਲੜਾਈ ਆ। ਇਸ ਕਰਕੇ ਗਲਤ ਪ੍ਰੋਪੇਗੈਂਡਾ ਜਿਹੜਾ ਭਾਰਤ ਆ, ਉਹ ਆਪ ਇਹੋ ਜਿਹਾ ਮਾਹੌਲ ਤਿਆਰ ਕਰ ਰਿਹਾ ਤਾਂ ਕਿ ਸਿੱਖਾਂ ਨੂੰ Pakistan ਦੇ ਵਿਰੁੱਧ ਖੜਾ ਕੀਤਾ ਜਾਵੇ। ਉਹਨਾਂ ਦੇ ਧਾਰਮਿਕ ਸਥਾਨਾਂ ਤੇ ਹਮਲਾ ਕਰ ਰਿਹਾ Pakistan. ਕਹਿੰਦਾ ਸਵਾਲ ਨਹੀਂ। ਉਹਨਾਂ ਨੇ ਇੱਕ ਉਹਨਾਂ ਦੇ ਪੁਰਾਣਾ 71 ਦੇ ਜਿਹੜਾ ਉਹਨਾਂ ਦਾ Navy ਮੁਖੀ, Air force ਮੁਖੀ ਸੀ, ਉਹਦੀਆਂ ਗੱਲਾਂ ਸੁਣਾਈਆਂ ਵੀ ਉਹਨੇ ਕਿਹਾ ਜੀ ਜੇ ਕਿਸੇ ਗੁਰਦੁਆਰੇ ਤੇ ਤੁਸੀਂ ਬੰਬਾਰਡਮੈਂਟ ਕੀਤੀ, ਇੱਥੇ ਆ ਕੇ ਜਦੋਂ ਉਤਰੇ ਪਹਿਲੀ ਗੋਲੀ ਮੈਂ ਤੁਹਾਨੂੰ ਸ਼ੂਟ ਕਰੂੰ।
ਇਹ ਸੁਣਿਆ।
ਦੇਖੋ, ਸੱਚ ਝੂਠ ਹੋਣਾ ਆਪਾਂ ਤਾਂ ਕਹਿ ਨਹੀਂ ਸਕਦੇ ਬਾਈ ਜੀ, ਸੁਣੀ ਆ ਨਾ ਇਹ। ਇਸ ਕਰਕੇ ਗੱਲ ਤਾਂ ਇਹ ਸੀ, ਉਹ ਸਿੱਖਾਂ ਨੂੰ ਨਿਊਟਰਲ ਕਰਨਾ ਚਾਹੁੰਦੇ ਸੀ, ਇਹ ਸਿੱਖਾਂ ਨੂੰ Pakistan ਦੇ ਖਿਲਾਫ ਭੜਕਾਉਣਾ ਚਾਹੁੰਦੇ ਸੀ।
ਨਹੀਂ, ਉਹਨਾਂ ਨੇ ਤਾਂ ਸਿੱਖ ਆਪਣੇ ਮੰਤਰੀ ਵਫਦ ਵਿੱਚ ਵੀ ਪਾਏ ਆ ਜਿਹੜੇ ਵਿਦੇਸ਼ਾਂ 'ਚ ਜਾ ਰਹੇ ਆ।
ਕਿਹਨਾਂ ਨੇ?
Pakistan.
ਨਹੀਂ, ਇਹ ਦੋ ਗੱਲਾਂ ਨੇ, ਉਹ ਇੱਕ ਵੱਖਰਾ ਮਸਲਾ। ਤੁਸੀਂ ਇਹ ਦੇਖੋ, ਭਾਰਤ ਦਾ ਪ੍ਰਧਾਨ ਮੰਤਰੀ ਸਰਬ ਪਾਰਟੀ ਮੀਟਿੰਗ 'ਚ ਨਹੀਂ ਆਇਆ। ਪਾਰਟੀਆਂ ਦੀ ਇਹ ਹਿੰਮਤ ਨਹੀਂ ਵੀ ਰਾਮ ਵਿਲਾਸ ਪਾਸਵਾਨ ਨੂੰ ਕਹਿ ਦੇਣ ਸੰਸਦ 'ਚ ਅਮਨ ਤੇ ਸ਼ਾਂਤੀ ਚਾਹੀਦੀ ਆ, ਹਥਿਆਰਾਂ ਦਾ ਵਪਾਰ ਹੈ ਇਹ। ਪਾਸਵਾਨ ਕਹਿੰਦਾ ਉਹ Pakistan ਨੂੰ 16 ਦੇ ਦਿੰਦਾ ਜਹਾਜ਼, ਤੁਹਾਨੂੰ ਕਹਿੰਦਾ 17 ਖਰੀਦੋ। ਅਸੀਂ ਦੋਹੇ ਮੁਲਕ ਕਰੋੜਾਂ ਅਰਬਾਂ ਖਰਬਾਂ ਰੁਪਈਆ ਉਹਨਾਂ ਨੂੰ ਦੇਈ ਜਾਂਦੇ ਆ, ਤੇ ਨਿਕਲਦਾ ਕੀ ਹੈ ਜੰਗ ਚੋਂ? ਕਹਿੰਦਾ ਐਟਮੀ ਵਾਰ ਨਹੀਂ ਹੋ ਸਕਦੀ, ਜੇ ਇਸਲਾਮਾਬਾਦ ਤੇ ਐਟਮ ਚੱਲੂ ਤਾਂ ਦਿੱਲੀ ਵੀ ਤਬਾਹ ਹੋਊ, ਦਿੱਲੀ ਤੇ ਚੱਲੂ ਇਸਲਾਮਾਬਾਦ ਵੀ ਤਬਾਹ ਹੋਊ। ਇਹ ਸੈਲਫ ਡਿਫੈਂਸ ਲਈ ਨਹੀਂ ਹੈ ਐਟਮ ਬੰਬ, ਇਹ ਤਬਾਹੀ ਲਈ ਆ। ਤਬਾਹੀ ਲਈ ਕੋਈ ਵੀ ਤਿਆਰ ਨਹੀਂ। ਅੱਜ ਹਾਲਤ ਇਹ ਹੋ ਗਈ ਵੀ ਹਿੰਦੂਵਾਦ, ਰਾਸ਼ਟਰਵਾਦ ਇਸ ਹੱਦ ਤੱਕ ਭੜਕ ਗਿਆ ਵੀ ਕਿਸੇ ਦੀ ਜੁਰਤ ਨਹੀਂ ਹੈ ਕਹਿਣ ਦੀ Pakistan ਨਾਲ ਸਾਨੂੰ ਅਮਨ ਸ਼ਾਂਤੀ ਚਾਹੀਦੀ ਹੈ। ਤੁਸੀਂ ਇਹ ਦੇਖੋ, ਇਹਨਾਂ ਨੇ ਫੌਜ ਦੀ ਬੁਲਾਰਾ ਬਣਾਈ ਬੀਬੀ ਉਹ ਮੁਸਲਮਾਨ ਨਾਲ ਸੰਬੰਧਿਤ ਆ,
ਸੋਫੀਆ ਕੁਰੈਸ਼ੀ।
ਸੋਫੀਆ ਕੁਰੈਸ਼ੀ, ਤੇ ਉਹਦੇ ਨਾਲ ਕੀ ਕਰ ਰਹੇ ਨੇ? ਟਰੋਲ। ਫਿਰ ਮਿਸਰੀ ਜਿਹੜਾ ਸੈਕਟਰੀ ਆ, ਉਹਨੇ ਜੰਗਬੰਦੀ ਦੀ ਐਲਾਨ ਕੀਤਾ, ਉਹਨੇ ਆਪ ਥੋੜ੍ਹਾ ਕੀਤਾ, ਸਰਕਾਰ ਦਾ ਫੈਸਲਾ ਪੜ੍ਹ ਕੇ ਸੁਣਾਇਆ। ਕਿੱਥੇ ਤੱਕ ਤੇ ਉਹ
ਮਤਲਬ ਸਰਕਾਰ ਦਾ ਵੀ ਨਹੀਂ, ਟਰੰਪ ਦਾ ਹੀ ਸੀ ਸ਼ਾਇਦ ਇਹ।
ਨਹੀਂ ਜੋ ਟਰੰਪ, ਉਹ ਇੱਕ ਗੱਲ ਆ ਵੀ ਟਰੰਪ ਨੇ ਫੈਸਲਾ ਕਰਾਇਆ, ਦੋਹਾਂ ਮੁਲਕਾਂ ਨੇ ਮੰਨਿਆ, ਆਪਣੇ ਮੁਲਕ ਚੋਂ ਜਿਹੜਾ ਫੋਰਨ ਸੈਕਟਰੀ ਉਹਨੇ ਐਲਾਨ ਕਰਤਾ।
ਅੱਛਾ ਜੀ,
ਟਰੋਲ ਚ ਕੀ ਕੀਤਾ ਉਹਦੇ ਨਾਲ? ਉਹਦੀ ਕੁੜੀ ਤੱਕ ਚਲੇ ਗਏ। ਸੋਫੀਆ ਬਾਰੇ ਕੀ ਕਿਹਾ? ਮਤਲਬ ਤੁਸੀਂ ਇਹ ਦੇਖੋ ਵੀ ਅੰਧ ਰਾਸ਼ਟਰਵਾਦ ਕਿਹੜੀ ਹੱਦ ਤੱਕ ਆ। ਜਿਹੜੀ ਲੈਫਟੀਨੈਂਟ ਜਿਹੜਾ ਪਹਿਲਗਾਮ ਚ ਮਾਰਿਆ ਗਿਆ, ਉਹਦੀ ਘਰ ਵਾਲੀ ਨੇ ਇਹ ਕਿਹਾ, ਵੈਸੇ ਸਾਰਿਆਂ ਨੇ ਕਿਹਾ ਵੀ ਕਸ਼ਮੀਰੀਆਂ ਦਾ ਨਾਲ ਕੋਈ ਰੌਲਾ ਨਹੀਂ, ਸਾਡੇ ਨਾਲ ਐ ਕੀਤਾ, ਹਮਦਰਦੀ ਕੀਤੀ, ਇਹ ਕੀਤਾ, ਇੱਕ ਮੁਸਲਮਾਨ ਉੱਥੇ ਮਾਰਿਆ ਵੀ ਗਿਆ, ਸਭ ਕੁਝ ਹੋਇਆ।
ਹਾਂਜੀ ਜੀ, ਜੰਗ ਬਾਰੇ ਵੀ ਕਿਹਾ ਹੀ
ਉਹਨੇ ਕਿਹਾ ਵੀ ਜੰਗ ਨਹੀਂ, ਅਮਨ ਸ਼ਾਂਤੀ ਰੱਖੋ। ਦੇਖੋ ਉਹਦੇ ਨਾਲ ਕਿੰਨੀ ਬੁਰੀ ਕੀਤੀ।
ਬਿਲਕੁਲ।
ਇਸ ਕਰਕੇ ਇਹਨਾਂ ਦਾ ਸ਼ਹੀਦਾਂ ਨਾਲ, ਉਹਨਾਂ ਨਾਲ ਕੋਈ ਤਲਕ ਨਹੀਂ। ਜੋ ਹਿੰਦੂ ਰਾਸ਼ਟਰਵਾਦ ਜਿਹੜਾ ਭੜਕ ਰਿਹਾ, ਉਹਦਾ ਮਤਲਬ ਇਹੀ ਆ ਵੀ ਸਭ ਨੂੰ ਰਗੜੋ। ਹੁਣ ਜਿਹੜੀ ਤੁਸੀਂ ਗੱਲ ਕਹੀ ਹੈ ਸਰਬ ਪਾਰਟੀ ਵਫਦਾਂ ਦੀ, ਭਾਰਤ ਨੂੰ ਕਿਉਂ ਲੋੜ ਪੈ ਰਹੀ ਹੈ ਬਾਹਰ ਭੇਜਣ ਦੀ? ਇਸ ਕਰਕੇ ਲੋੜ ਪੈ ਰਹੀ ਹੈ ਵੀ ਜੋ ਇਹਨਾਂ ਨੇ ਗੋਦੀ ਮੀਡੀਆ ਰਾਹੀਂ, ਜੋ ਦੂਜੀ ਰਾਹੀਂ ਐਲਾਨ ਕੀਤਾ ਸੀ ਵੀ ਐਤਕੀ ਜੰਗ ਕਹੀ ਜੀ ਹੋਊ, ਉਹ 'ਚ ਇਹਨਾਂ ਦੀ ਫੂਕ ਨਿਕਲ ਗਈ।
ਇਸ ਕਰਕੇ ਕਹਿ ਰਹੇ ਨੇ ਸਾਡੀ ਸਰਬ ਪਾਰਟੀ ਵਫਦ ਬਾਹਰ ਜਾਣਗੇ। ਉਹ ਹੁਣ ਕੀ ਆ ਸਾਰਾ ਕੁਝ, ਸਾਡੀ ਤਾਂ ਲੜਾਈ ਹੋਣੀ ਸੀ Pakistan ਨਾਲ ਜੀ, ਸਾਡੀ ਤਾਂ ਲੜਾਈ ਅੱਤਵਾਦੀ ਟਿਕਾਣੇ ਨਾਲ ਸੀ। ਪਹਿਲੀ ਗੱਲ, ਅੱਤਵਾਦੀ ਟਿਕਾਣੇ ਤੇ ਹਮਲਾ ਕਰਨਾ ਵੀ ਮੁਲਕ ਤੇ ਹਮਲਾ। ਤੁਸੀਂ ਇਹ ਦੱਸੋ, ਪੰਨੂ ਨੂੰ ਮਾਰਨ ਦੀ ਵਿਉਂਤ ਸਾਹਮਣੇ ਆ ਗਈ। ਅਮਰੀਕਾ ਨੇ ਕਿਹਾ ਸਾਡੀ ਪ੍ਰਭੂ ਸੱਤਾ ਤੇ ਹਮਲਾ, ਸਾਡੇ ਨਾਗਰਿਕ ਤੇ ਹਮਲਾ, ਤੇ ਕਿੰਨਾ ਇਹਨਾਂ ਦਾ ਜਲੂਸ ਨਿਕਲੇ ਸਾਰੇ ਕਾਸੇ ਤੇ। ਠੀਕ ਆ, ਅਮਰੀਕਾ ਨੇ ਵੀ ਇਹੀ ਕੀਤਾ ਲਾਦੇਨ ਬਾਰੇ, ਹੋਰਾਂ ਬਾਰੇ ਇਹ ਕਹਿ ਕੇ ਵੀ ਅਸੀਂ ਅੱਤਵਾਦੀਆਂ ਦੇ ਟਿਕਾਣਿਆਂ ਤੇ ਹਮਲਾ ਕਰ। ਤੁਹਾਡੇ ਲਈ ਉਹ ਅੱਤਵਾਦੀ ਨੇ, ਉਹਨਾਂ ਲਈ ਉਹ ਸੂਰਮੇ ਨੇ। ਅੱਤਵਾਦੀ ਪਰਿਭਾਸ਼ਾ ਇੱਕ ਨਹੀਂ, ਦਹਿਸ਼ਤਗਰਦੀ ਦੀ ਪਰਿਭਾਸ਼ਾ ਇੱਕ ਨਹੀਂ। ਇਤਿਹਾਸ ਇਹ ਦੱਸਦਾ ਵੀ ਅੱਜ ਦੇ ਅੱਤਵਾਦੀ ਕੱਲ੍ਹ ਦੇ ਸ਼ਹੀਦ ਹੁੰਦੇ ਨੇ। ਦੇਖ ਲਓ ਭਗਤ ਸਿੰਘ, ਕਿਉਂਕਿ ਕਸ਼ਮੀਰ ਦਾ ਰੌਲਾ ਹੈ। ਸੋ ਇਸ ਕਰਕੇ ਇਸ ਪ੍ਰਾਪੇਗੰਡੇ 'ਚ ਜਿਹੜਾ ਭਾਰਤ ਆ, ਮੈਨੂੰ ਲੱਗਦਾ ਉਹ ਹਾਰ ਗਿਆ। ਉਹ ਹਾਰਨ ਲਈ ਫਿਰ ਦੁਨੀਆ ਨੂੰ ਸਮਝਾਉਣਾ ਚਾਹੁੰਦਾ ਵੀ ਸਾਡੀ ਤਾਂ ਲੜਾਈ ਹੋਣੀ ਸੀ, ਸਾਡੀ ਤਾਂ ਅੱਤਵਾਦ ਨਾਲ ਲੜਾਈ ਹੈ। ਦੇਖੋ, ਅੱਤਵਾਦ ਦਾ ਹਰ ਇੱਕ ਵਿਰੋਧੀ ਹੈ, ਪਰ ਅੱਤਵਾਦ ਦੀ ਪਰਿਭਾਸ਼ਾ ਬਾਰੇ ਕੋਈ ਸਹਿਮਤੀ ਨਹੀਂ ਕਿਸੇ ਦੀ। ਮਤਲਬ ਬਲੋਚਿਸਤਾਨ ਆ, ਉਹ ਕਹਿੰਦੇ ਭਾਰਤ ਕਰ ਰਿਹਾ ਸਾਰਾ ਕੁਝ, ਇਹ ਕਹਿੰਦੇ ਕਸ਼ਮੀਰ 'ਚ Pakistan ਕਰ ਰਿਹਾ ਸਾਰਾ ਕੁਝ। ਸੋ ਇਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਿਸੇ ਲਈ ਅੱਤਵਾਦੀ ਹੈ, ਕਿਸੇ ਲਈ ਸੂਰਮੇ ਨੇ। ਸੋ ਇਹ ਲੜਾਈ ਆ ਜਿਹੜੀ ਪ੍ਰਾਪੇਗੰਡੇ ਦੀ, ਇਹ ਲੜਾਈ ਚੱਲਣੀ ਚੱਲਣੀ ਆ। ਪਰ ਇੱਕ ਗੱਲ ਪੱਕੀ ਆ ਵੀ ਭਾਰਤ, ਮੈਂ ਹਾਰ ਗਿਆ ਨਾ ਵੀ ਕਹਾਂ, ਭਾਰਤ ਦੀ ਬਦਨਾਮੀ ਐਡੀ ਹੋ ਗਈ ਇਹ ਮਸਲੇ ਦੇ ਵਿੱਚ, ਜਿਹਦੇ ਕਰਕੇ ਬੌਂਦਲੇ ਹੋਏ ਨੇ ਵੀ ਕੀ ਕਰੀਏ। ਸਿੰਧੂ ਜਲ ਸੰਧੀ ਰੱਦ ਕਰਤੀ ਜੀ, ਉਹ ਕਹਿੰਦੇ ਸ਼ਿਮਲਾ ਸਮਝੌਤਾ ਰੱਦ ਕਰਤਾ ਜੀ। ਜੇ ਟਰੰਪ ਦਾ ਕੋਈ ਰੋਲ ਨਹੀਂ, ਟਰੰਪ ਨੂੰ ਸੁਪਨਾ ਗਿਆ, ਉਹ ਪਹਿਲਾਂ ਟਵੀਟ ਕਰੇ ਵੀ ਜੰਗਬੰਦੀ ਲਈ ਦੋਹੇ ਸਹਿਮਤ ਹੋ ਗਏ, ਮੈਂ ਬਹੁਤ ਖੁਸ਼ ਹਾਂ। ਉਹਨੂੰ ਸੁਪਨਾ ਆ ਗਿਆ ਸੀ ਜੇ ਤੁਹਾਡਾ ਕੋਈ ਸੰਬੰਧ ਨਹੀਂ ਸੀ। ਉਸ ਤੋਂ ਬਾਅਦ ਤੁਸੀਂ ਦੋਹੇ ਜੰਗਬੰਦੀ ਕਰਦੇ ਹੋ, ਮੁੜ ਕੇ ਫੇਰ ਉਹ ਐਲਾਨ ਕਰਦਾ ਵੀ ਮੈਂ ਆਹ ਧਮਕੀ ਦਿੱਤੀ, ਮੈਂ ਹੁਣ ਤਾਂ ਉਹ ਵੀ ਕਹਿੰਦਾ ਇੰਡੀਆ ਸਹਿਮਤ ਹੋ ਗਿਆ ਜ਼ੀਰੋ ਟੈਰਿਫ ਲਈ।
ਹਾਂਜੀ ਹਾਂਜੀ।
ਤੁਸੀਂ ਬੋਲਦੇ ਹੋ? ਕੋਈ ਬੋਲਦਾ ਇਹਦੇ ਲਈ ਵੀ ਨਹੀਂ ਜੀ। ਸੋ ਇਸ ਕਰਕੇ ਅਸਲ ਗੱਲ ਪਤਾ ਕੀ ਹੈ, ਜਦੋਂ ਮੈਂ ਦੇਖਦਾ ਮਤਲਬ ਇੱਕ ਇਹੋ ਜਿਹੇ ਲੀਡਰ ਦੁਨੀਆ ਦੇ ਸਾਹਮਣੇ ਆ ਰਿਹਾ ਜਿਹਨੂੰ ਆਪਾਂ ਕਹੀਏ ਥੋਥਾ ਚਣਾ ਬਾਜੇ ਘਣਾ। ਮੋਦੀ ਦੀਆਂ ਪੁਰਾਣੀਆਂ ਵੀਡੀਓ ਆ ਗਈਆਂ, ਜਦੋਂ ਮੁੱਖ ਮੰਤਰੀ ਹੁੰਦਾ ਸੀ ਗੁਜਰਾਤ ਦਾ, ਅੱਤਵਾਦ ਕਿਵੇਂ ਹੁੰਦਾ, ਹਮਲਾ ਕਿਵੇਂ ਹੁੰਦਾ। ਕਹਿੰਦਾ ਹਮਲਾ ਕਸ਼ਮੀਰ 'ਚ ਹੁੰਦਾ, ਜਾ ਕੇ ਓਬਾਮਾ ਕੋਲੇ ਮਿੰਨਤਾਂ ਕਰਨ ਲੱਗ ਜਾਂਦੇ ਨੇ, ਰੋਣ ਲੱਗ ਜਾਂਦੇ ਨੇ, ਉਹ ਆਹ ਹਮਲਾ ਹੋ ਗਿਆ, ਤੂੰ ਮਸਲਾ ਹੱਲ ਕਰਾ। ਇਹ ਕਿਵੇਂ ਹੋ ਜੂ? ਕਹਿੰਦਾ ਉਹ ਕਹਿੰਦਾ ਕੀ ਕਰਾਂਗੇ? ਕਹਿੰਦਾ ਘੁੱਸ ਕੇ ਮਾਰਾਂਗੇ। ਤੇ ਹੁਣ ਕੀ ਕਰ ਰਿਹਾ ਉਹ?
ਹੁਣ ਜੇ ਘੁੱਸ ਕੇ ਮਾਰ ਵੀ ਦਿੱਤਾ ਤਾਂ ਵੀ ਤਾਂ ਟਰੰਪ ਕੋਲ ਗਏ ਆ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਭਗਵੰਤ ਮਾਨ, ਕੇਜਰੀਵਾਲ, ਇਹਨਾਂ ਨੇ ਪੁਰਾਣੀਆਂ ਵੀਡੀਓ ਦੇਖ ਲਓ। ਹਾਂ ਜੀ, ਐਂ ਕਰਾਂਗੇ, ਐਂ ਕਰਾਂਗੇ, ਜੋ ਕਰ ਰਹੇ ਨੇ ਉਹਦੇ ਉਲਟ। ਮੋਦੀ ਜੋ ਪਹਿਲਾਂ ਕਹਿੰਦਾ ਸੀ ਪੈਸਾ ਡਿੱਗਦਾ, ਰੁਪਈਆ ਡਿੱਗਦਾ, ਡਾਲਰ ਸਾਹਮਣੇ ਕਿਉਂ ਡਿੱਗਦਾ, ਆਹ ਡਿੱਗਦਾ, ਮਨਮੋਹਨ ਸਿੰਘ ਤੇ ਕਿੰਨੇ ਹਮਲੇ ਕੀਤੇ ਸੀ, ਹੁਣ ਉਦੋਂ ਵੀ ਹੇਠਾਂ ਜ਼ੀਰੋ ਤੇ ਆ ਗਿਆ।
ਸੋ ਇਹ ਇਸ ਕਰਕੇ ਇਹ ਜੰਗ ਨਾ ਅਸਲ 'ਚ ਦੋਹੇ ਮੁਲਕ ਲੜਨ ਦੇ ਸਮਰੱਥ ਨਹੀਂ ਸੀ।
ਮੈਂ ਉਰੇ ਮਾਲੀ ਸਾਹਿਬ ਇੱਕ ਸਵਾਲ ਐਡ ਕਰਨਾ ਚਾਹੁੰਦਾ। ਤੁਸੀਂ Nuclear ਬਾਰੇ ਵੀ ਗੱਲ ਕੀਤੀ ਸੀਗੀ। ਜੇ Pakistan ਦੇ ਹਾਲਾਤ ਦੇਖੀਏ ਆਪਾਂ, Pakistan ਇਸ ਵੇਲੇ ਬਲੋਚਿਸਤਾਨ ਵੱਲੋਂ ਵੀ ਘਿਰਿਆ ਪਿਆ ਆ, ਉਧਰੋਂ ਵੀ ਵਾਰ-ਵਾਰ ਖਬਰਾਂ ਆਉਂਦੀਆਂ, ਕਦੀ 70 ਜਣੇ ਮਾਰਤੇ, ਕਦੀ ਕਿਤੇ ਬੰਬ ਸਿੱਟ ਦਿੱਤਾ, ਯਾਨੀ ਟੈਨਸ਼ਨ ਹੈਗੀ ਹੈ। ਬਲੋਚਿਸਤਾਨ ਨੇ ਆਪਣੀ ਸੁਤੰਤਰਤਾ ਐਲਾਨ ਦਿੱਤੀ ਹੈ ਇੱਕ ਥਾਂ ਦੇ ਉੱਤੇ, ਅਫਗਾਨਿਸਤਾਨ ਵੱਖਰਾ ਕਹਿੰਦੇ Pakistan ਤੋਂ ਨਾਰਾਜ਼ ਹੈ, ਤੇ ਕਿਤੇ ਨਾ ਕਿਤੇ ਇਹ ਸਿਚੁਏਸ਼ਨ ਬਣ ਗਈ ਸੀ ਕਹਿੰਦੇ ਕਿ Pakistan ਕੋਲ ਕੋਈ ਹੋਰ ਰਾਹ ਨਹੀਂ ਬਚਿਆ ਤੇ ਉਹ Nuclear ਵੈਪਨ ਯੂਜ਼ ਕਰ ਸਕਦਾ। ਇਹ ਇੰਨਾ ਸੌਖਾ ਹੁੰਦਾ ਭਲਾ?
ਦੇਖੋ ਜੀ, ਮੈਂ ਇਸ ਖੇਤਰ ਦਾ ਬਾਹਲਾ ਮਾਹਰ ਨਹੀਂ, ਤੁਹਾਨੂੰ ਸੱਚੀ ਗੱਲ ਦੱਸਦਾ, ਪਰ ਮੈਨੂੰ ਇਹ ਲੱਗਦਾ Nuclear ਵੈਪਨ ਵਰਤਣੇ ਬਹੁਤ ਔਖੇ ਨੇ। ਇਹ ਆਪਾ ਤਬਾਹੀ ਵਾਲੇ ਨੇ। Nuclear ਵੈਪਨ ਸੈਲਫ ਡਿਫੈਂਸ ਨਹੀਂ ਹੈ, ਖਤਮ ਕਰਨਾ। Pakistan ਦਾ ਹਾਲ ਇਹ ਹੈਗਾ, ਨੰਗ ਪੁੱਤ ਚੋਰਾਂ 'ਚ ਖੇਡੇ, ਇਹ 'ਚ ਕੋਈ ਰੌਲਾ ਨਹੀਂ, ਮੈਂ ਦੋ ਰਾਵਾਂ ਨਹੀਂ, ਪਰ ਮੈਨੂੰ ਲੱਗਦਾ ਵੀ Nuclear ਜੰਗ ਲੱਗਣ ਦੀ ਸੰਭਾਵਨਾ ਹੈ ਨਹੀਂ। ਇਹ ਦੋਹਾਂ ਇਹਦੇ ਐਂ ਥੋੜ੍ਹਾ ਵੀ ਇਹਦੇ ਵਿੱਚ Nuclear ਐਂ ਥੋੜ੍ਹਾ ਸੋਚਦਾ ਵੀ ਮਾਲੀ ਵਰਗੇ ਬਾਗੀਆਂ ਨੂੰ ਮਾਰ ਦਿਓ, ਦੇਸ਼ ਭਗਤਾਂ ਨੂੰ ਬਚਾ ਲਓ। ਸੋ ਇਹ ਮੈਨੂੰ ਲੱਗਦਾ ਨਹੀਂ ਜੀ। ਇਹ ਠੀਕ ਹੈ, ਇੱਕ ਹਥਿਆਰ ਹੈਗਾ ਉਹਨਾਂ ਕੋਲੇ, ਉਹ ਇਹੀ ਆ ਵੀ ਜੰਗ ਨਹੀਂ ਲੱਗੂ, ਜੇ ਜੰਗ ਲੱਗੂ ਫਿਰ ਆਹ ਆਖਰੀ ਹੀਲਾ ਸਾਡੇ ਕੋਲੇ ਹੈ। ਇਸ ਕਰਕੇ ਜੰਗ ਨੂੰ ਰੋਕਣ ਦਾ ਸਾਧਨ ਤਾਂ ਹੈ, ਪਰ ਇਹ ਜੰਗ 'ਚ ਵਰਤੇ ਜਾਣਗੇ, ਮੈਨੂੰ ਜਿੰਨੀ ਕੁ ਮੇਰੀ ਸਮਝ ਆ, ਮੈਨੂੰ ਲੱਗਦਾ ਨਹੀਂ ਪੋਸੀਬਲ।
ਮਾਲੀ ਸਾਹਿਬ, ਅੰਤਲਾ ਸਵਾਲ ਮੈਂ ਪੁੱਛਾਂਗਾ ਹੁਣ, ਮਤਲਬ ਆਪਾਂ ਜੇ ਕਨਕਲੂਡ ਹੀ ਕਰੀਏ ਸਾਰੇ ਇਸ ਗੱਲਬਾਤ ਨੂੰ, ਤੁਹਾਨੂੰ ਕੀ ਲੱਗਦਾ ਹੈ ਕਿ ਘੁੰਮ ਫਿਰ ਕੇ ਕਿਤੇ ਗੱਲ ਲੱਗਦੀ ਹੈ ਕਿ ਦੁਬਾਰਾ ਜੰਗ ਸ਼ੁਰੂ ਹੋਊਗੀ ਜਾਂ ਕਿੱਦਾਂ ਦੇ ਹਾਲਾਤ ਬਣਦੇ, ਦੁਬਾਰਾ ਹੀ ਉਹ ਸਿਚੁਏਸ਼ਨ ਸ਼ੁਰੂ ਹੋਏਗੀ ਜੋ ਪਹਿਲਾਂ ਬਣੀ ਸੀ?
ਸਵਾਲ ਹੀ ਨਹੀਂ ਪੈਦਾ ਹੁੰਦਾ।
ਖਤਮ ਹੋ ਗਿਆ ਸਭ?
ਹਾਂ ਬਿਲਕੁਲ, ਮਤਲਬ ਇਹ ਜਿਹੜਾ ਇਹ ਹੈ ਨਾ ਵੀ ਦਹਿਸ਼ਤਗਰਦੀ ਟਿਕਾਣੇ ਤੇ ਹਮਲੇ ਕਰਨਾ, ਹੁਣ ਇਸ ਤੋਂ ਬਾਅਦ ਉਹ ਵੀ ਨਹੀਂ ਹੋਣਗੇ।
ਅੱਛਾ।
ਜੋ ਮੈਨੂੰ ਇਹ ਲੱਗਦਾ, ਭੁੱਲ ਜਾਓ ਤੁਸੀਂ ਜੰਗ, ਪ੍ਰਾਪੇਗੰਡਾ ਕਰੀ ਜਾਓ, ਜੋ ਮਰਜ਼ੀ ਕਰੀ ਜਾਓ ਆਪਦੇ ਮੁਲਕ 'ਚ। ਹੁਣ ਤੁਸੀਂ ਮੈਨੂੰ ਦੱਸੋ, Pakistan ਕਹਿੰਦਾ thank you Trump, ਧੰਨਵਾਦ ਟਰੰਪ, ਤੁਸੀਂ ਇਹ ਕੰਮ ਕੀਤਾ। ਇਹ ਕਹਿੰਦਾ ਟਰੰਪ ਦਾ ਮਤਲਬ ਨਹੀਂ ਇਹ 'ਚ ਕੋਈ, ਮਤਲਬ ਤੁਸੀਂ ਝੂਠ ਦਾ ਪ੍ਰਾਪੇਗੰਡਾ ਤਾਂ ਦੇਖੋ ਨਾ ਕਿੰਨਾ ਹੋ ਰਿਹਾ। ਟਰੰਪ ਫੇਰ ਕਹਿ ਰਿਹਾ, ਇੱਕ ਵਾਰ ਕਹਿ ਰਿਹਾ, ਦੋ ਵਾਰ ਕਹਿ ਰਿਹਾ, ਫੇਰ ਉਹ ਕਹਿੰਦਾ ਕਰਾਈ ਤਾਂ ਮੈਂ ਹੀ ਆ ਜੰਗਬੰਦੀ, ਪਰ ਇਹਦਾ ਸਿਹਰਾ ਮੈਨੂੰ ਨਹੀਂ ਮਿਲਣਾ, ਕਿਉਂਕਿ ਦੋਹਾਂ ਮੁਲਕਾਂ ਦੀਆਂ ਆਪਣੀਆਂ ਲਿਮੀਟੇਸ਼ਨ ਨੇ। ਇਹਨਾਂ ਨੇ ਜਲ ਸਿੰਧੂ ਨਦੀ ਦਾ ਸਮਝੌਤਾ ਖਤਮ ਕਰਤਾ, ਉਹਦਾ ਪ੍ਰੈਕਟੀਕਲੀ ਕੀ ਮਤਲਬ ਆ? ਹਿੰਦੂ ਸ਼ੰਕਰਾਚਾਰੀਆ ਉਹ ਕਹਿ ਰਿਹਾ, ਜਿਹੜਾ ਰਾਮ ਮੰਦਿਰ ਬਾਰੇ ਵੀ ਉਹਨੇ ਕਿਹਾ ਸੀ, ਉਹ ਕਹਿੰਦਾ ਵੀ ਇਹ ਸੰਭਵ ਹੀ ਨਹੀਂ, ਤੁਸੀਂ ਜਲ ਰੋਕ ਲਓ ਉਹਨਾਂ ਦਾ, ਕਿਉਂਕਿ ਪੀਓਕੇ ਤੋਂ ਜਾ ਆਉਂਦੇ ਨੇ ਉਹ, ਜਾਂ ਪੀਓਕੇ ਦੇ ਵਿੱਚ ਚੀਨ ਦਾ ਕੰਟਰੋਲ ਆ। ਤੁਸੀਂ ਕਹਿੰਦੇ ਪੀਓਕੇ ਅਸੀਂ ਛਡਾਉਣਾ, ਅਕਸਾਈ ਜਿਹੜਾ ਚੀਨ ਉਹ ਕਿਉਂ ਨਹੀਂ ਛਡਾਉਣਾ? ਉਹ ਕਸ਼ਮੀਰ ਦਾ ਹਿੱਸਾ ਨਹੀਂ, ਕਿਉਂਕਿ ਉਹਦੇ ਕੋਲ ਆ। ਚੀਨ ਨੇ ਜਦੋਂ ਇਹ ਕਹਿਤਾ Pakistan ਤੇ ਹਮਲਾ, ਸਾਡੇ ਤੇ ਹਮਲਾ। ਸੋ ਇਸ ਕਰਕੇ ਇਹ ਭਾਰਤ ਦੀ ਇਹ ਸਮਰੱਥਾ ਨਹੀਂ ਹੈ ਮੈਂ ਚਲੋ ਵੈਸੇ ਉਹ ਭਗਵੰਤ ਮਾਨ ਦਾ ਚੁਟਕਲਾ ਸੀ, ਕਹਿੰਦਾ ਲਾਹੌਰ ਤੇ ਕਬਜ਼ਾ ਕਰ ਲੈਣਗੇ, ਕਹਿੰਦਾ ਦੂਜੇ ਦਿਨ ਹੱਥ ਬੰਨ੍ਹ ਕੇ ਛੱਡਣਗੇ ਵੀ ਆਪਦਾ ਆਪ ਸਾਂਭੋ। ਕਸ਼ਮੀਰ ਤੋਂ ਸਾਂਭਦਾ ਨਹੀਂ, Pakistan ਨੂੰ ਕਬਜ਼ੇ ਕਰਕੇ ਤੁਸੀਂ ਕਿਵੇਂ ਸਾਂਭ ਲਓਗੇ ਜੀ? ਇਹ ਪ੍ਰਾਪੇਗੰਡੇ ਦੀਆਂ ਗੱਲਾਂ ਨੇ, ਕੋਈ ਜੰਗ ਦੇ ਆਸਾਰ ਨਹੀਂ। ਅਸਲ ਦੇ ਵਿੱਚ ਕਰਤਾਰਪੁਰ ਸਾਹਿਬ ਦੇ ਲਾਂਘੇ ਵੇਲੇ ਜੋ ਨਵਜੋਤ ਸਿੰਘ ਸਿੱਧੂ, ਅੱਜ ਉਹ ਸਿਆਸਤ ਤੋਂ ਪਰਾਂ ਹੋ ਗਿਆ, ਵੱਖਰੀ ਗੱਲ ਆ, ਉਹਦੇ ਵਿਚਾਰ ਤਾਂ ਰੈਲੇਵੈਂਟ ਨੇ ਨਾ, ਪ੍ਰਸੰਗਿਕ ਨੇ, ਅਮਨ ਸ਼ਾਂਤੀ ਚਾਹੀਦੀ ਆ। ਉਹਨੂੰ ਪੁੱਛਿਆ ਦੁਨੀਆ ਦਾ ਸਭ ਤੋਂ ਵੱਡਾ ਭਾਰ ਕਿਹੜਾ? ਕਹਿੰਦਾ ਵੱਡਾ ਭਾਰ ਉਹ ਆ ਜਦੋਂ ਬਾਪ ਪੁੱਤ ਦੀ ਅਰਥੀ ਨੂੰ ਮੋਢਾ ਦੇਵੇ, ਦੋਵੇਂ ਪਾਸੇ ਮੋਢੇ ਦਿੰਦੇ ਨੇ। ਇਹ ਬੰਦ ਕਰੋ। ਅਕਾਲ ਤਖਤ ਦੇ ਜਥੇਦਾਰ ਨੇ ਵੀ ਕਿਹਾ ਲਾਂਘੇ ਖੋਲੋ, ਚੜ੍ਹਦੇ ਤੇ ਲਹਿੰਦੇ ਪੰਜਾਬ ਦੀ। ਇਹ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਸਾਂਝ ਆ ਜਿਹੜੀ, ਇਹ ਭਾਰਤ ਨੂੰ ਪਾਉਂਦੀ ਨਹੀਂ। ਇਹਨਾਂ ਦਾ ਰਾਸ਼ਟਰਵਾਦ ਉੱਥੇ ਡੁੱਬਦਾ ਜਦੋਂ ਇਹ ਗੱਲ ਆਉਂਦੀ ਹੈ, ਇਸ ਕਰਕੇ ਸਾਰੀਆਂ ਗੱਲਾਂ ਕਰਦੇ ਨੇ।
ਇਹ ਤਾਂ ਐਂ ਕਿ ਲਾਹੌਰ ਪਹਿਲਾਂ ਰਾਜਧਾਨੀ ਇਹਨਾਂ ਦੀ ਸੀ, ਖਾਲਸਾ ਰਾਜ ਦੀ ਸੀ।
ਨਹੀਂ ਦੇਖੋ, ਉਹ ਗੱਲਾਂ ਨੇ ਜਿਹੜੀਆਂ ਉਹ ਸਾਨੂੰ ਪ੍ਰੇਰਨਾ ਤਾਂ ਦੇ ਸਕਦੀਆਂ, ਪਰ ਹੁਣ ਅਸੀਂ ਲਕੀਰਾਂ ਤਾਂ ਮੇਟ ਨਹੀਂ ਸਕਦੇ।
ਜੀ।
ਅਸੀਂ ਆਪਸੀ ਸਾਂਝ ਵਧਾ ਸਕਦੇ ਹਾਂ, ਬਾਰਡਰ ਸਿੱਖ ਅਰਦਾਸ ਕਰਦੇ ਨੇ ਵੀ ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰਿਆਂ ਦੀ ਗੱਲ ਕਰੋ। ਹੁਣ ਇਹ ਕਰਤਾਰਪੁਰ ਲਾਂਘਾ ਬੰਦ ਕਰਤਾ, ਮੁੜ ਕੇ ਫੜਨ ਲੱਗ ਗਏ ਜਸੂਸ, ਕਿਉਂਕਿ ਕਰਤਾਰਪੁਰ ਗਿਆ ਸੀ ਇਹ ਮੁੰਡਾ, ਉੱਥੇ ਕਿਸੇ ਨੂੰ ਮਿਲਿਆ ਸੀ। ਮੰਨ ਲਓ ਜੀ ਮੈਂ ਕਰਤਾਰਪੁਰ ਜਾਇਆ ਵਾਂ, ਕੋਈ ਪਾਕਿਸਤਾਨੀ ਮੈਨੂੰ ਮਿਲਦਾ, ਮੈਨੂੰ ਕੀ ਪਤਾ ਕੌਣ ਆ, ਉਹ ਮੇਰੇ ਨਾਲ ਗੱਲਾਂ ਕਰਨ ਲੱਗ ਜਾਂਦਾ।
ਨਹੀਂ, ਐ ਤਾਂ ਬਹੁਤ ਸਾਰੇ ਗਏ, ਬੜਿਆਂ ਨੂੰ ਮਿਲੇ ਆ Pakistan.
ਮੈਂ ਕਹਿੰਦਾ ਜਿਹੜੀ ਉਹ ਬਲੌਗਰ ਫੜੀ ਆ ਹਰਿਆਣੇ ਦੀ, ਉਹ ਤਾਂ ਓਪਨ ਉਹਨੇ ਸਾਰੀਆਂ ਗੱਲਾਂ ਕੀਤੀਆਂ ਨੇ। ਜਸੂਸ ਆ ਜਿਹੜੇ ਐ ਕਰਦੇ ਹੁੰਦੇ ਆ। ਮਲੇਰਕੋਟਲੇ ਤੇ ਕੁੜੀ ਫੜ ਲਈ, ਇਹਦੇ ਖਾਤੇ 'ਚ 20,000 ਆਇਆ। ਜਿਹੜੀ ਕੁੜੀ ਅੰਬੈਸੀ ਦੇ ਵਿੱਚ ਜਾਂਦੀ ਆ, ਉਹਨੂੰ ਸੋਸ਼ਲ ਮੀਡੀਆ ਤੇ ਪਾਉਂਦੀ ਆ, ਹੋਰ ਕਰਦੀ ਆ, ਜਸੂਸੀ ਐ ਕਰਦੇ ਹੁੰਦੇ ਨੇ। ਉਹਨੇ Pakistan ਆਪਣੀ ਪੰਜਾਬ ਦੀ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੀਤੀ, ਉਹ ਭਾਈ ਸਾਰੀ, ਇਹ ਜਸੂਸੀ ਥੋੜ੍ਹਾ ਆ।
ਹਾਂ, ਮਰੀਅਮ ਨਵਾਜ਼।
18 ਸਾਲ ਦਾ ਮੁੰਡਾ ਇਹ ਉੱਥੋਂ ਗਿਆ। ਇਹ ਹੁਣ ਅਸਲ ਦੇ ਵਿੱਚ ਜਿਹੜਾ ਉਹੀ ਮਕਸਦ ਆ ਨਾ ਜੀ, ਸਿੱਖਾਂ ਦਾ Pakistan ਨਾਲ ਜਿਹੜਾ ਸੰਪਰਕ ਆ ਉਹਨੂੰ ਤੋੜਨ ਲਈ, ਰੋਕਣ ਲਈ ਇਹ ਹੁਣ ਇਹਨਾਂ ਨੇ ਇਹ ਕੰਮ ਜਸੂਸੀ ਸ਼ੁਰੂ ਕਰ ਲਈ।
ਉਹ ਤੋੜ। ਠੀਕ
ਮੈਂ ਕਹਿੰਦਾ ਮੇਰੇ ਨਾਲ ਫੇਸਬੁੱਕ ਤੇ ਹੈ ਜੀ, ਮੈਂ ਅਵੋਇਡ ਕਰਦਾ, ਪਰ ਕਈ Pakistan ਦੇ ਬੰਦੇ ਮੇਰੇ ਨਾਲ ਫੇਸਬੁੱਕ ਤੇ ਹੈਗੇ ਨੇ। ਤੁਸੀਂ ਫੋਨ ਕਰਦੇ ਹੋ ਜਾਂ ਉਹ ਕਰਦੇ ਹੋ, ਇਹਦਾ ਮਤਲਬ ਜਸੂਸੀ ਕਿਵੇਂ ਹੋ ਗਿਆ? ਕਿੰਨੇ ਪੱਤਰਕਾਰ ਨੇ ਜਿਹੜੇ ਇੱਧਰ ਜਾਂਦੇ ਨੇ, ਉੱਧਰ ਜਾਂਦੇ ਨੇ, ਦੋਹਾਂ ਕਲੱਬਾਂ 'ਚ ਜਾਂਦੇ ਨੇ, ਰਹਿੰਦੇ ਨੇ, ਮਿਲਦੇ ਨੇ, ਕਰਦੇ ਨੇ, ਇਹਦਾ ਮਤਲਬ ਜਸੂਸ ਹੋ ਗਿਆ।
ਸਹੀ।
Pakistan ਨਾਲ ਸੰਪਰਕ ਦਾ ਮਤਲਬ ਜਸੂਸ ਹੋ ਗਿਆ। ਮੋਦੀ ਨਹੀਂ ਹਵਾਈ ਜਹਾਜ਼ ਤੁਰ ਕੇ ਉੱਥੇ ਉਹ ਕੀ ਕਹਿੰਦੇ ਬਿਰਿਆਨੀ ਖਾਇਆ। ਸੋ ਇਸ ਕਰਕੇ ਹੋਣਾ ਜਿਹੜਾ ਸਿੱਖਾਂ ਤੇ ਖਾਸ ਕਰਕੇ ਨਜ਼ਰ ਉਹਨਾਂ ਦੀ ਵੀ ਸਿੱਖਾਂ ਦੀ Pakistan ਨਾਲ ਜਾਂ ਤਾਂ ਦੁਸ਼ਮਣੀ ਵਧਾਈਏ, ਜਾਂ ਇਹ ਕਹੀਏ ਵੀ ਜਿਹੜੇ ਸਿੱਖ ਨੇ ਇਹ ਜਸੂਸੀ ਕਰਦੇ ਨੇ।
ਅੱਛਾ,
ਕਰਤਾਰਪੁਰ ਲੰਘ ਰਹੀ ਆ ਹੁੰਦੀ ਹੈ, ਦੋਹੇ ਚੀਜ਼ਾਂ ਕਰਨ ਡਿਆ, ਹੋਰ ਇਹਦਾ ਮਤਲਬ ਕੋਈ ਬਾਤ ਹੈ ਨਹੀਂ ਜੋ ਮੈਨੂੰ ਲੱਗਦਾ।
ਦੋਵੇਂ ਚੀਜ਼ਾਂ ਕਰਨੀਆਂ। ਠੀਕ।
ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਇੰਡੀਆ ਔਰ Pakistan ਦੇ ਵਿਚਾਲੇ ਬਣੇ ਤਣਾਅ ਦੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ ਵਨ ਇੰਡੀਆ ਪੰਜਾਬੀ।
तो दोस्तों, आपने ये वीडियो देख ली है, इसमें यही बात कही गई है कि Pakistan जो है इस जंग को पूरी तरह से जीता है और इंडिया जो है वो इस जंग हार गया है और इंडिया की इस तरह बहुत ज़्यादा बदनामी भी हुई है। और इंडिया जो है, जो इंडिया का हिंदुइज़म है, वो सिखों को और Pakistan के मुसलमानों को आमने सामने लेके आना चाहता है। वो चाहता है कि सिख जो हैं वो Pakistan के ख़िलाफ़ लड़ें, ठीक है, और वो पीछे रह के बस तमाशा देखे जैसे कि उन्होंने पहले किया था। तो आपको वीडियो पसंद आई हो तो ज़रूर इसको लाइक कीजिए और अपने दोस्तों के साथ शेयर कीजिए। अल्लाह हाफिज़।